ਦੇਖ ਬਾਈ, ਕੰਮ ਇੰਡੀਆ ਵੀ ਬਹੁਤ ਕਰਿਆ ਆਪਣਾ। ਇੰਡੀਆ ਕੰਮ ਹੋਰ ਹਿਸਾਬ ਦਾ, ਇੱਥੇ ਕੰਮ ਹੋਰ ਹਿਸਾਬ ਦਾ।
ਹਾਂ।
ਇੰਡੀਆ ਆਪਣਾ ਸੀਜ਼ਨ ਹੁੰਦਾ, ਜਿਵੇਂ ਤੂੜੀ ਦਾ ਕੰਮ ਹੁੰਦਾ, ਦੋ ਮਹੀਨੇ ਲਗਾਤਾਰ ਕਰਨ ਲਈ, ਦੂਆ ਤਾਂ ਆਪਾਂ ਵਿਹਲੇ ਆ।
ਹਾਂ।
ਖੁਰਾਕ ਚੰਗੀ ਆ ਆਪਣੀ ਉੱਥੇ।
ਇਹ ਨਾ ਸੱਚੀ ਬਹੁਤ ਜ਼ਿਆਦਾ ਹਾਰਡ ਵਰਕ ਹੈ ਤੇ ਹੱਥ ਦੇਖ ਲਓ, ਐ ਮੈਨੇ ਪੱਟਣਾ ਸ਼ੁਰੂ ਹੋ ਗਿਆ ਸੀਮਿੰਟ ਸਮੁੰਟ ਰੇਤੇ ਨਾਲ ਲੱਗ ਲੱਗ ਐ ਲੱਗਦਾ ਹੈਗਾ।
ਜਿਵੇਂ ਆਪਣੇ ਸਟੂਡੈਂਟ ਆਉਂਦੇ ਆ ਉੱਥੋਂ ਨਵੇਂ, ਉਹਨਾਂ ਨੂੰ ਐਨ ਆਈ ਦੇ ਵੀਹ ਘੰਟੇ ਅਲਾਉਡ ਆ।
ਹਾਂ।
ਵੀਹ ਘੰਟੇ ਕਰਕੇ ਉਹਨਾਂ ਦਾ ਰੈਂਟ ਵੀ ਮਸਾਂ ਨਿਕਲਦਾ, ਤਾਂ ਹੀ ਉਹਨਾਂ ਨੂੰ ਇਹ ਕੈਸ਼ ਤੇ ਕਰਨਾ ਪੈਂਦਾ ਕੰਮ, ਮਜਬੂਰੀ ਬਣ ਜਾਂਦੀ ਹੈ ਸਭ ਦੀ।
ਹਾਂ, ਮੈਂ ਜਿੰਦੇ ਤੇ ਆਏ ਆਹੀ ਕੁਝ ਚੱਲੀ ਜਾਂਦਾ।
ਹਾਂ, ਆਪਾਂ ਵੀ ਬਿਲਡਰਾਂ ਨਾਲ ਹੀ ਆ, ਕਦੇ ਦੇਸੀ ਬਿਲਡਰਾਂ ਨਾਲ, ਕਦੇ ਗੋਰਿਆਂ ਨਾਲ ਬਸ।
ਹੂੰ। ਇੰਡੀਆ ਜਾ ਕੇ ਹੁਣ ਮਰਦੇ ਤਾਂ ਨਹੀਂ?
ਨਾ ਨਾ, ਹੁਣ ਨਹੀਂ, ਹੁਣ ਤਾਂ
ਹੁਣ ਨਹੀਂ ਦਬਦੇ।
ਇੱਥੇ ਡੇਲੀ ਉਨੇ ਵਜੇ ਅਲਾਰਮ ਵੱਜਣਾ, ਡੇਲੀ ਉਹਨਾਂ ਕੰਮ ਦਾ ਸਾਰਾ ਦਿਨ ਚੱਲਣਾ ਹੀ ਚੱਲਣਾ, ਤੇ ਜਾ ਕੇ ਰੋਟੀ ਟੋਕਾ ਆਪ ਕਰਨਾ, ਖੁਰਾਕ ਨਹੀਂ ਉਹੋ ਜਿਹੀ ਮਿਲਦੀ, ਤਾਂ ਹੀ ਉੱਥੇ ਹਰੇਕ ਲਿੱਸਾ ਹੋ ਜਾਂਦਾ।
ਹਾਂ ਹਾਂ ਹਾਂ
ਆਪਾਂ ਕਹਿ ਦਿੰਦੇ ਵੀ ਉੱਥੇ ਫਲਾਣਾ ਲਿੱਸਾ ਹੋ ਗਿਆ।
ਹਾਂ। ਭਾਰਾ ਖਾਸਾ ਓਏ, ਕਿੰਨੇ ਕਿਲੋ ਦਾ ਹੋਊ ਇਹ? ਹੈ ਅਮਰਤ, ਕਿੰਨੇ ਕਿਲੋ ਦਾ ਹੋਊ?
ਹੋਊਗਾ ਵੀ ਸੱਤ ਅੱਠ ਕਿੱਲੋ ਦਾ।
ਕਿੱਧਰੋਂ?
ਬਾਈ ਇੱਧਰੋਂ ਝਾੜੂ ਮਾਰਨਾ, ਉਧਰੋਂ ਖਿੱਚ ਕੇ ਲਿਆਓ, ਉਧਰ ਉਹ ਪਰਿਓਂ ਲਿਆ ਕੇ ਸਕਿਪ ਦੇ ਨਾਲ ਮਾਰ।
ਇਧਰਲੇ ਪਾਸਿਓਂ? ਅੱਛਾ, ਇਧਰਲੇ ਪਾਸਿਓਂ। ਤੇ ਮੈਂ ਤੁਹਾਨੂੰ ਦੱਸਾਂ ਜੀ, ਹੁਣ ਅਸੀਂ ਜਿਹੜੀਆਂ ਇੱਟਾਂ ਲਾਉਣੀਆਂ ਨਾ, ਚਣਾਈ ਕਰਨੀ, ਉਹਦੇ ਲਈ ਮਸਾਲਾ ਰਲਾਉਣ ਲੱਗਿਆ ਸੀ। ਤੇ ਮਸਾਲਾ ਰਲਾਉਣ ਵਾਸਤੇ ਇਹ ਕਹਿੰਦੇ ਝਾੜੂ, ਇਹੋ ਜਿਹੇ ਝਾੜੂ ਹੁੰਦੇ ਇੱਥੇ, ਇਹ ਝਾੜੂ ਮਾਰਨਾ ਪੈਣਾ, ਸਾਰਾ ਸਫਾਈ ਕਰਕੇ ਫੇਰ ਇੱਥੇ ਮਸਾਲਾ ਰਲੂਗਾ। ਤੇ ਮਿਸਤਰੀ ਵਾਲਾ ਕੰਮ ਹੈ, ਜਿਵੇਂ ਆਪਣੇ ਇੰਡੀਆ 'ਚ ਜਿੰਨਾ ਮਿਸਤਰੀ ਦਾ ਕੰਮ ਹੁੰਦਾ ਉਹ ਸਾਰਾ ਹੈ ਕੰਮ ਤਕਰੀਬਨ ਸੇਮ ਹੀ ਹੈ, ਬਸ ਇੱਥੇ ਯੂਕੇ ਕਰਕੇ ਫਰਕ ਹੈ। ਕਿਵੇਂ ਐ ਲਾਉਣਾ ਜੀ ਇਹ?
ਹਾਂ ਹਾਂ ਇਹ ਭਾਈ ਤੁਹਾਡੀ ਡਿਗਰੀ ਹੈ, ਸਟਾਰਟਿੰਗ ਹੋ ਗਈ ਤੁਹਾਡੀ।
ਹਾਂ
ਇਹ ਤੁਹਾਨੂੰ ਅਸੀਂ ਇੱਥੇ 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 ਨਹੀਂ ਬਣਾਉਣਾ ਆਪਾਂ ਮਸਾਲਾ, ਇੱਥੇ ਆਪਾਂ ਮਿਕਸਰ ਲਾਣਾ ਪਹਿਲਾਂ ਡੀਪੀਐਮ ਵਿਛਾ ਕੇ ਥੱਲੇ ਇੱਕ ਕੁਝ ਵੀ ਨਹੀਂ ਡਿੱਗਣਾ ਚਾਹੀਦਾ ਆਪਣਾ, ਪੂਰਾ ਕਲੀਨ ਕਰਕੇ ਉੱਪਰ ਡੀਪੀਐਮ ਵਿਛਾ ਕੇ ਫਿਰ ਮਿਕਸਰ ਲਾਣਾ, ਫਿਰ ਮਸਾਲਾ ਬਣਾਉਣਾ ਜੀ ਆਪਾਂ।
ਹਾਂ ਹਾਂ। ਹੂੰ ਹੂੰ। ਨਹੀਂ, ਝਾੜੂ ਝਾੜੂ ਇੱਧਰ ਨੂੰ ਲਾਉਣਾ, ਕਿੱਧਰ ਨੂੰ ਲਾਉਣਾ?
ਹਾਂ,
ਹਾਂ, ਇੱਧਰ ਨੂੰ ਇੱਧਰ ਨੂੰ ਬੈਕ ਨੂੰ
ਐਦਾਂ ਹੀ ਲਾਉਣਾ
ਝਾੜੂ ਬਾਹਰ ਤੋਂ।
ਹਾਂ, ਬੈਕ ਨੂੰ ਖਿੱਚ ਲਓ।
ਹਾਂਜੀ ਹਾਂਜੀ, ਸਿੱਖ ਗਏ ਬਾਈ ਤੁਸੀਂ ਤੇ।
ਬਸ।
ਪੇ ਵਧਾਓ ਬਾਈ।
ਪੈਸੇ ਪੈਸੇ ਵਧਾ ਦੋ ਹੁਣ।
ਪੈਸੇ ਕੱਲ੍ਹ ਵੀ ਵਧਾ ਦੇਣੇ ਭਾਈ ਤੁਹਾਡੇ।
ਸਹੀ ਹੈ।
ਸਹੀ, ਬਿਲਕੁਲ ਸਹੀ ਬਾਈ। ਲਿਸ਼ਕਾ ਦੋ ਬਸ, ਜਿੰਨਾ ਜ਼ੋਰ ਲਾ ਸਕਦੇ ਲਾ ਲਓ। ਇੱਥੇ ਇੱਥੇ ਬਾਹਾਂ ਦਾ ਜ਼ੋਰ ਵਿਖਣਾ ਤੁਹਾਡਾ।
ਇਹ ਯਾਰ ਮੇਰਾ ਲਾਹਾ ਇੰਨਾ ਕਾਹਤੋਂ ਲਈ ਜਾਂਦੇ ਤੁਸੀਂ ਵੀ? ਮਾੜਾ ਮੋਟਾ ਹੱਥ ਵਟਾਓ। ਮੈਂ ਤਾਂ ਵੈਸੇ ਆ ਬਾਈ ਦੀ ਡਿਊਟੀ ਆ ਝਾੜੂ ਵਾਲੀ ਟੀਮ 'ਚ ਤੁਸੀਂ?
ਆਹੋ ਜੀ।
ਨਹੀਂ ਨਹੀਂ, ਆਪਾਂ ਝਾੜੂ ਵਾਲੀ ਟੀਮ ਨਹੀਂ।
ਹੋਰ ਮੈਂ ਹੋਰ ਦੇ ਦਿਆ ਦਾ ਕੰਮ ਆਗਾ ਮੈਨੇਜਰ।
ਇਹ ਭਾਈ ਮੈਨੇਜਰ ਹੈ ਝਾੜੂ ਵਾਲੀ ਟੀਮ ਦਾ। ਹਾਂ,
ਇਹ ਬੁਰਸ਼ ਦੀ ਵੀ ਅੱਛਾ।
ਰਲ ਮਿਲ ਕੇ ਹੀ ਟਾਈਮ ਪਾਸ ਹੁੰਦਾ ਇਹ ਤੇ ਹੱਸ ਗਾ ਕੇ ਨਾ ਇੱਕ ਦੂਜੇ ਨੂੰ ਟੀਚਰਾਂ ਕਰਕੇ ਫੇਰ ਹੀ ਵਕਤ ਲੰਘਾਉਂਦੇ ਆ ਇਹ, ਨਹੀਂ ਕਿੱਥੇ ਟਾਈਮ ਲੰਘਦੇ ਇੱਥੇ।
ਸਹੀ ਗੱਲ ਹੈ ਭਾਈ, ਇਹ ਤੇ ਗੱਲ ਸੋਲਾਂ ਦਾ ਸਹੀ ਤੁਹਾਡੀ।
ਹੈ ਆ ਯਾਰ ਮਾਂਜਾ ਵਧੀਆ, ਮੈਨੂੰ ਐ ਲੱਗਦਾ ਇੰਡੀਆ 'ਚ ਵੀ ਹੋਣਾ ਚਾਹੀਦਾ ਹੈਗਾ।
ਬਰੂਮ ਬਰੂਮ ਕਹਿੰਦੇ ਨੇ ਉਹਨੂੰ, ਬਰੂਮ ਖੜਿਆ ਨਾਲ ਭਾਈ।
ਬਰੂਮ ਕਹਿੰਦੇ ਆ।
ਜਿਵੇਂ ਤੁਸੀਂ ਬੰਦੇ ਬਦਲਦੇ ਪਏ ਨਾ,
ਆ ਪਿੰਡ ਵਾਲੇ ਵਧੀਆ ਹੈ। ਕੀ ਕਹਿੰਦੇ ਸੀ?
ਜਿੱਦਾਂ ਜਿੱਦਾਂ ਬੰਦੇ ਬਦਲਦੇ ਪਏ ਨਾ, ਬਿਲਡਰ ਨੂੰ ਪਤਾ ਲੱਗ ਗਿਆ ਨਾ ਤੇ ਉਹਨੂੰ ਤੁਹਾਨੂੰ ਝਾੜੂ ਚ ਰੋਲ ਦੇਣਾ ਇੱਥੇ।
ਹਾਂ, ਐ ਲੱਗਦਾ ਜੀ ਝਾੜੂ ਇਹ। ਆ ਕਰਾਂਡੀ ਦੇਖੋ ਇੱਥੇ ਕਿੱਡੀ ਆ, ਕਰਾਂਡੀ ਦਿਖਾਇਓ। ਆ ਯੂਕੇ ਵਾਲੇ ਮਿਸਤਰੀਆਂ ਵਾਲੀ ਕਰਾਂਡੀ ਹੈ, ਆਹ ਦੇਖੋ
ਕਰਾਂਡੀ ਨਹੀਂ, ਨੂੰ ਕਰਾਂਡਾ ਕਹਿੰਦੇ ਆ।
ਕਰੰਡਾ।
ਹਾਂਜੀ।
ਚਲ ਪਿੰਡ ਲੱਗ ਜਾਣੀ ਕਿਉਂ?
ਪਿੰਡ ਲੈ ਕੇ ਜਾਣੀ ਇੱਕ ਇਹ ਜੀ। ਹਾਂ, ਉਹ ਮਿਸਤਰੀ ਨੂੰ ਗਿਫਟ ਕਰਕੇ ਆਉਣੀ ਆ, ਸੂਬੇ ਮਿਸਤਰੀ ਨੂੰ, ਆਪਣੇ ਪਿੰਡ ਵਾਲੇ ਨੂੰ ਗਿਫਟ ਕਰਨੀ ਆ।
ਮਿਸਤਰੀ ਨੂੰ ਗਿਫਟ ਕਰਨੀ ਹੈ? ਕੋਥੇ ਜਾ ਕੇ ਯਾਦ ਕਰ ਰੱਖਣੀ ਹੈ ਸ਼ੋਅ ਪੀਸ 'ਚ ਵੀ ਉੱਥੇ ਆਹ ਕੰਮ ਕਰਦੇ ਸੀ।
ਯਾਦ ਕਰ, ਹਾਂ, ਉਹਨਾਂ ਨੂੰ ਦੇ ਕੇ ਆਵਾਂ, ਇੰਗਲੈਂਡ ਦੀ ਬਣੀ ਹੋਈ ਇਹ, ਯਾਦ ਕਰੂ ਆਪਾਂ ਨੂੰ ਨਾਲੇ।
ਹਾਂ, ਇੰਗਲੈਂਡ ਦੀ ਗਰੰਟੀ। ਚਲੋ ਬਈ ਰਲਾਓ।
ਸਟਾਰਟ ਹੋ ਗਿਆ ਤਾਂ ਕਲੀਨ।
ਲਾ ਲਏ ਕੱਪੜੇ ਜੀ ਮਿਕਸਰ ਤੋਂ ਇਹਨਾਂ ਨੇ ਹੈ, ਤੇ ਮਿਕਸਰ ਤੁਹਾਨੂੰ ਦਿਖਾ ਦਈਏ। ਆਹ ਮਿਕਸਰ ਹੈ ਇਹਨਾਂ ਦਾ। ਆਪਣੇ ਤਾਂ ਬਾਹਲੇ ਵੱਡੇ ਵੱਡੇ ਹੁੰਦੇ ਆ ਢੋਲ ਜੇ, ਇਹ ਐਡਾ ਕੁ ਮਿਕਸਰ ਹੁੰਦਾ ਇਹਨਾਂ ਦਾ। ਇਹ ਮਸਾਲਾ ਰਲੂਗਾ ਇਹ ਚ। ਖਿੱਚਦੇ ਆ ਕਿ ਮੈਂ ਖਿੱਚਾਂ ਮੈਂ?
ਚੱਕੋ ਬਈ, ਸਾਈਡ ਤੇ ਰੱਖ ਪਰਾਂ ਹਟ ਯਾਰ।
ਲਓ ਬਾਈ, ਲਿਆਓ ਮਿਕਸਰ।
ਨਿਕਲ ਜੂਗਾ।
ਹਾਂ, ਇੱਥੋਂ ਦੇਖ ਕੇ ਬਕਟ ਪਰਾਂ ਕਰ। ਆ ਜਾਓ, ਆ ਜਾਓ।
ਇਹਦੇ ਤੇ ਰਲਾਉਣਾ ਇਹ ਤਰਪਾਲ ਤੇ।
ਹਾਂਜੀ, ਉੱਪਰ ਲਾਓ ਬਾਈ।
ਹਾਂ ਹਾਂ, ਅੱਛਾ, ਇਹ ਥੱਲੇ ਹੀ ਡਿੱਗਣਾ ਚਾਹੀਦਾ ਸਮਾਨ।
ਨਾ ਜੀ ਨਾ,
ਇਹ ਸ਼ੂ ਲੈ ਕੇ ਉਹ ਲਿਆ ਬਾਈ, ਜਿਹੜੀਆਂ ਲੱਤਾਂ ਜੀਆਂ।
ਬਸ ਬਾਈ ਉਹਦਾ ਰੱਖ ਦਿਓ।
ਹਾਂ ਹਾਂ, ਇਹਦੇ ਤੇ ਉੱਪਰ ਖੜਾ ਕਰਨਾ।
ਅਗਲੀ ਸਾਈਡ ਲਾ ਲਓ।
ਓ
ਕੰਮ ਇਹ ਸੌਖਾ ਹੀ ਹੈ ਕੰਮ।
ਸੌਖਾ ਤਾਂ ਹੈਗਾ ਹੀ ਐ।
ਸੈਂਟਰ ਤੇ
ਲੋਕ ਐ ਆਖਣਗੇ ਵੀ ਜੇ ਐਨੀ ਕੰਮ ਕਰਨ ਦਾ ਚਾਅ ਸੀ ਤੇਰੇ ਘਰੇ ਲੱਗ ਜਾ, ਘਰ ਘਰ ਪਈ ਜਾਂਦਾ ਤੇਰਾ ਉੱਥੇ ਆਪਦੇ ਆਪਦੇ ਲਾ ਲੈ। ਪਰ ਯੂਕੇ ਦਾ ਐਕਸਪੀਰੀਅੰਸ ਯੂਕੇ ਦਾ ਨਾ ਚੱਕਣਾ ਹੁਣ ਤਾਂ।
ਸਹੀ ਗੱਲ
ਆ ਉਹ ਨਾ ਏਦਾਂ ਪਾ ਕੇ ਚੱਕ ਲਾ।
ਨਾ ਸੈਂਟਰ।
ਇਹ ਪਹਿਲੇ ਦਿਨ ਦਾ ਕੰਮ ਸਿੱਖਣਾ ਹੀ ਪੈਂਦਾ ਵੀ ਸਿੱਖ ਹੁੰਦਾ ਕਿਵੇਂ ਇਹ। ਅੱਛਾ, ਇਹਦੇ ਤੇ ਲਾ ਕੇ ਐ ਸਿੱਧਾ ਕਰ ਲਿਆ, ਉੱਚਾ ਹੋ ਜਾਣਾ ਹੈ ਨਾ।
ਜਦੋਂ ਇਹਨੇ ਰਲ ਜਾਣਾ ਫਿਰ ਇਹਨੂੰ ਐਵੇਂ ਟੇਢਾ ਕਰ ਦੇਣਾ।
ਠੀਕ ਹੈ, ਆਹ ਚੀਜ਼ ਹੈ ਜੀ। ਬਿਜਲੀ ਤੇ ਚੱਲਦਾ ਇਹ?
ਆਹ ਉਹ
ਆਪਣੇ ਵਾਲਾ ਤਾਂ ਤੇਲ ਤੇ ਚੱਲਦਾ ਹੁੰਦਾ ਹੈ ਨਾ?
ਚੱਲ ਲੱਗੂ ਲੱਗੂ ਲੱਗੂ।
ਤੇਲ ਵਾਲਾ ਮਿਲ ਜਾਂਦਾ
ਤੇਲ ਵਾਲੇ?
ਨਾ ਲੱਗ ਜੂ ਰਹਿ ਗਈ।
ਹਾਂ,
ਰੋਲ ਲਿਆ ਇੱਕ
ਬਥੇਰੇ ਮਸ਼ੀਨਾਂ ਪੈਟਰੋਲ ਤੇ ਨੇ ਇੱਥੇ, ਜਿਵੇਂ ਪੈਟਰੋਸ ਹੋ ਗਈ।
ਅੱਛਾ, ਪੈਟਰੋਲ ਤੇ ਵੀ ਚੱਲ ਪੈਂਦਾ।
ਹਾਂ, ਪੈਟਰੋਸ ਚੱਲਦੀ ਆ ਆਪਣੀ।
ਰੋਲ ਹੈ, ਟੇਪ ਰੋਲ ਹੈਗੀ ਯਾਰ, ਤਾਰ ਉਹ ਵੀ ਪਈ ਆ।
ਕੋਈ ਨਾ, ਹੋ ਜੂਗਾ।
ਹਾਂ, ਚੱਕ ਲਿਆਂਦਾ ਜੀ ਰੋਲ, ਬਿਜਲੀ ਤੇ ਚੱਲਦੇ ਆ ਸਾਰੇ।
ਰੈੱਡ ਬੁੱਲ ਵਾਹਿਗੁਰੂ ਜੀ।
ਇਹਦੇ ਚ ਬਸ ਸਮਾਨ ਸਿੱਟਣਾ ਹੁਣ।
ਹੂੰ ਮਟੀਰੀਅਲ ਵਿੱਚ ਸਿੱਟ ਕੇ ਇਹਦੇ ਇਹ ਮਿਕਸ ਕਰੀ ਚਲੋ ਨਾਲ ਦੀ ਨਾਲ।
ਆ ਉਹ ਤਾਂ ਆਪਣੇ ਸੇਮ ਹੀ ਜਿਵੇਂ ਹੁੰਦਾ।
ਉਹਨਾਂ ਜਿੰਨਾ ਪਾਣੀ ਪਾਉਣਾ ਉਹਨਾਂ ਪਾ ਕੇ ਸਾਰਾ ਕੁਝ ਬਸ ਕੋਲੇ ਉੱਥੇ
ਹੂੰ ਹੂੰ
ਉਹਦੇ ਬਹਾਨੇ ਨਾਲ ਲੰਗਰ ਲੱਗਿਆ ਅੱਜ।
ਵੀਲ ਬੈਰੋ ਰੱਖ ਕੇ, ਜਿਹੜਾ ਆਪਾਂ ਕਹਿ ਦਿੰਦੇ ਆ, ਉਹ ਕੀ ਕਹਿ ਦਿੰਦੇ ਨੇ ਉਹਨੂੰ ਪਿੰਡ 'ਚ ਆਪਣੇ ਲੈ ਕੇ ਆਉਂਦੇ ਹੁੰਦੇ ਜਿਹਦੇ 'ਚ ਆਪਾਂ ਰੇੜੀ ਰੇੜੀ ਜੀ ਕਹਿ ਦਿੰਦੇ, ਹਾਂ, ਉਸ ਤਰ੍ਹਾਂ ਦੀ ਉਹ ਸਿੱਟਾ ਇਹ ਦੋ ਗਾਹਾਂ ਲੈ ਜਾਓ ਉੱਥੇ ਲੈ ਕੇ ਆਉਣਾ।
ਹੂੰ ਹੂੰ ਰੇੜੀ ਜੀ, ਉਹਦੇ ਚ ਰੇੜੀ ਚ ਸਿੱਟਿਆ ਹੋਣਾ ਬਸ। ਹੂੰ,
ਨਹੀਂ ਬਕਟਾਂ 'ਚ ਜੇ ਉੱਪਰ ਲੈ ਕੇ ਆਉਣਾ ਤਾਂ ਬਕਟਾਂ 'ਚ ਲੈ ਜਾਓ।
ਤਾਂ ਮਸਾਲਾ ਉੱਪਰ ਜਾਊਗਾ।
ਹਾਂ, ਉੱਪਰ ਵਗ ਜੂ, ਬਕਟ 'ਚ, ਬਾਲਟੀ 'ਚ ਵਗ ਜੂਗਾ।
ਹੂੰ
ਜਿਹੜਾ ਮੋਢੇ ਧਰ ਕੇ ਲੈ ਜਾਓ, ਚਾਹੇ ਉਹ ਦੋ ਕੁੰਡੇ ਹੁੰਦੇ ਨੇ, ਜਿਵੇਂ ਮਰਜ਼ੀ।
ਹੂੰ ਹੂੰ ਉਹ ਯਾਰ, ਜਿਵੇਂ ਇਹ ਕੰਮ ਹੈ ਸਾਰਾ, ਤੇ ਜੇ ਇੰਡੀਆ 'ਚ ਕਰਨਾ ਹੋਵੇ, ਇੰਡੀਆ ਨਾਲ ਸੌਖਾ ਹੈਗਾ ਔਖਾ ਹੈਗਾ?
ਦੇਖ ਬਾਈ, ਕੰਮ ਇੰਡੀਆ ਵੀ ਬਹੁਤ ਕਰਿਆ ਆਪਣਾ। ਇੰਡੀਆ ਕੰਮ ਹੋਰ ਹਿਸਾਬ ਦਾ, ਇੱਥੇ ਕੰਮ ਹੋਰ ਹਿਸਾਬ ਦਾ।
ਹਾਂ
ਇੰਡੀਆ ਆਪਣਾ ਸੀਜ਼ਨ ਹੁੰਦਾ, ਜਿਵੇਂ ਤੂੜੀ ਦਾ ਕੰਮ ਹੁੰਦਾ, ਦੋ ਮਹੀਨੇ ਲਗਾਤਾਰ ਕਰਨ ਲਈ, ਦੂਆ ਤਾਂ ਆਪਾਂ ਵਿਹਲੇ ਆ, ਖੁਰਾਕ ਚੰਗੀ ਆਪਣੀ ਉੱਥੇ।
ਹਾਂ ਹਾਂ
ਇੱਥੇ ਡੇਲੀ ਉਨੇ ਵਜੇ ਅਲਾਰਮ ਵੱਜਣਾ, ਡੇਲੀ ਉਹਨਾਂ ਕੰਮ ਦਾ ਸਾਰਾ ਦਿਨ ਚੱਲਣਾ ਹੀ ਚੱਲਣਾ, ਤੇ ਜਾ ਕੇ ਰੋਟੀ ਟੁੱਕ ਆਪ ਕਰਨਾ, ਖੁਰਾਕ ਨਹੀਂ ਉਹੋ ਜਿਹੀ ਮਿਲਦੀ।
ਹਾਂ ਹਾਂ ਹਾਂ
ਤਾਂਹੀਓ ਉੱਥੇ ਹਰੇਕ ਲਿੱਸਾ ਹੋ ਜਾਂਦਾ। ਆਪਾਂ ਕਹਿ ਦਿੰਦੇ ਵੀ ਉੱਥੇ ਫਲਾਣਾ ਲਿੱਸਾ ਹੋ ਗਿਆ, ਇਹ ਤਾਂਹੀਓ ਹੋ ਜਾਂਦਾ ਬੰਦਾ।
ਹਾਂ
ਘਰੇ ਜਾ ਕੇ ਰੋਟੀ ਟੁੱਕ ਸਾਰਾ ਦਿਨ ਬੰਦਾ ਤੜਕੇ ਅੱਠ ਵਜੇ ਕੰਮ ਸ਼ੁਰੂ ਹੋ ਜਾਂਦਾ, ਸ਼ਾਮ ਨੂੰ ਪੰਜ ਛੇ ਵਜੇ ਘਰੇ ਜਾਂਦੇ ਆ, ਜਾ ਕੇ ਰੋਟੀ ਆ ਬਣਾਉਣੀ, ਦਾਲ ਆ ਬਣਾਉਣੀ, ਫਿਰ ਨਹਾਉਣਾ ਧੋਣਾ, ਖਾਣਾ ਪੀਣਾ, ਬੰਦਾ ਸੌ ਜਾਂਦਾ। ਸਵੇਰੇ ਫੇਰ ਉਹੀ ਕੁਛ ਆ, ਡੇਲੀ ਆਹੀ ਕੁਛ ਆ। ਅਗਲੇ ਐਤਵਾਰ ਦੀ ਛੁੱਟੀ।
ਬਾਰਾਂ ਮਹੀਨੇ ਤੀਹ ਦਿਨ ਆਹੀ ਚੱਲੀ ਜਾਣਾ।
ਬਸ ਤਾਈਓ ਬਸ ਖੁਰਾਕ ਉਹੀ ਮਿਲਦੀ ਨੇ, ਆਪ ਰੋਟੀਆਂ ਲਾ ਕੇ ਖਾਣੀਆਂ ਪੈਂਦੀਆਂ।
ਇੰਡੀਆ ਨੂੰ ਇੰਡੀਆ ਨੂੰ
ਮੇਰਾ ਵੀਹ ਕਿਲੋ ਭਾਰ ਘਟ ਗਿਆ ਬਈ, ਮੇਰੇ ਚ ਤਰਾਨਵੇਂ ਕਿਲੋ ਸੀ, ਹੁਣ ਸੱਤਰ ਕੁ ਰਹਿ ਗਿਆ।
ਇੰਡੀਆ ਨੂੰ ਔਖਾ ਹੈ ਮਤਲਬ।
ਹਾਂ, ਔਖਾ।
ਇੰਡੀਆ ਜਿਹਨੇ ਮਰਜ਼ੀ ਖੇਤੀ 'ਚ ਜਿੰਨਾ ਮਰਜ਼ੀ
ਕਿੰਨਾ ਮਰਜ਼ੀ ਕੁਛ ਕਰਿਆ ਬਈ, ਪਰ ਉਰੇ ਦਾ ਕੰਮ ਹੋਰ ਹਿਸਾਬ ਦਾ। ਉਰੇ ਡੇਲੀ ਉਹਨਾਂ ਕਰਨਾ ਹੀ ਕਰਨਾ, ਸਾਰਾ ਦਿਨ ਸਰੀਰ ਨੇ ਚੱਲਣਾ।
ਹੂੰ।
ਉੱਥੇ ਆਪਦੀ ਮਰਜ਼ੀ ਨਾਲ ਆ, ਉੱਥੇ ਆਪਦੀ ਮਰਜ਼ੀ।
ਮੇਰਾ ਇੰਡੀਆ ਨਾਲ ਤੀਹ ਕਿਲੋ ਵਧਿਆ।
ਤੁਹਾਡਾ ਕਿਹੜੇ ਹਿਸਾਬ ਨਾਲ ਵਧ ਗਿਆ?
ਟਰੱਕ ਚਲਾਉਣਾ।
ਟਰੱਕ ਚਲਾਉਣਾ।
ਹਾਂ,
ਇਹ ਬੱਕਰੀ ਫੀਲਡ ਹੈ।
ਜੇ ਭਾਰ ਵਧਾਉਣਾ ਲਾਇਸੈਂਸ ਬਣਾ, ਟਰੱਕ ਤੇ ਚੜ ਜਾ, ਲੈ ਲੈ ਵਧੀ ਜਾਣਾ।
ਗੱਲ ਭਾਜੀ ਤੇ ਨਹੀਂ ਢੁੱਕ ਸਕਦੀ ਵੀ ਇਹ ਲਿੱਸਾ ਹੋ ਗਿਆ।
ਨਹੀਂ, ਮੇਰਾ ਵਧਿਆ ਬਹੁਤ।
ਨਹੀਂ ਨਹੀਂ, ਉਹ ਫਿਰ ਕੰਮ ਅਲੱਗ-ਅਲੱਗ ਹੈ।
ਹਾਂਜੀ।
ਮਤਲਬ ਇਹ ਐਂ ਕਹਿੰਦੇ ਵੀ ਜਿਹੜਾ ਬਿਲਡਰ ਬਿਲਡਰ ਵਾਲਾ ਕੰਮ ਆ, ਉਹਦੇ ਚ ਭਾਰ ਘਟੂਗੀ ਘਟੂਗਾ।
ਕੁੱਲ ਮਿਲਾ ਕੇ ਤੁਸੀਂ ਬਿਲਡਰ ਹੀ ਬਦਨਾਮ ਕਰਨੇ ਆ, ਗੱਲ ਤੇ ਮੁੱਕ
ਨਹੀਂ ਨਹੀਂ ਭਾਈ,
ਪਰ ਇਹ ਨਵੇਂ ਨਵਾਂ ਬੰਦਾ ਕੰਮ ਵੀ ਇਹੀ ਕਰਦਾ।
ਇਹ ਵੀ ਐਕਸਪੈਰੀਮੈਂਟ ਦਿੰਨੇ ਹੁਣ।
ਹਾਂਜੀ।
ਹੁਣ ਮੈਂ ਸਕੈਰ ਫੋਲਡਿੰਗ ਦਾ ਕੀਤਾ ਸਟਾਰਟ। ਸਕੈਰ ਫੋਲਡਿੰਗ ਦਾ ਮੈਂ ਹੀ ਕਰਦਾ ਨਾ ਸਾਰਾ ਨਾਲ ਮੈਨੇਜ, ਤੇ ਉਹ ਟਰਾਈ ਕਰਦੇ ਵੀ ਘਟਦਾ। ਆਉਣ ਵਾਲੇ ਮਹੀਨੇ 'ਚ ਦੇਖਦੇ ਕੀ ਬਣਦਾ।
ਜੇ ਕੰਜਰਾ ਤੇਰਾ ਘਟ ਗਿਆ ਤੂੰ ਫੇਰ ਬਦਨਾਮ ਕਰ ਦੇਣਾ ਬਿਲਡਰ, ਮੈਨੂੰ ਪਤਾ।
ਇਹ ਤਾਂ ਹੁਣ ਡਿਪੈਂਡ
ਪਤਾ ਮੈਨੂੰ ਤੁਹਾਡਾ, ਤੁਸੀਂ ਮੇਰੇ
ਇਹਨੇ ਤਾਂ ਬਾਈ ਮੁੰਡੇ ਨੇ ਹਜੇ ਹਜੇ ਥੋੜੇ ਦਿਨ ਲਾਏ ਸੀਗੇ, ਥੋੜੇ ਦਿਨ ਹੈ, ਅੱਧੀ ਦਿਹਾੜੀ ਲਾਈ ਇਹਦਾ।
ਅੱਧੀ ਦਿਹਾੜੀ ਲਾਈ ਸੀ।
ਇਹ ਕਹਿੰਦਾ ਕੋਈ ਹੋਰ ਲੱਭਾਂਗੇ ਕੰਮ ਕਰ। ਹੁਣ ਕਦੇ ਕਦੇ ਆ ਜਾਂਦਾ ਇਹ, ਰੈਗੂਲਰ ਨਹੀਂ ਜਾਂਦਾ।
ਇਹਨੂੰ ਤਾਂ ਕਦੀ ਇਹ ਵੀ ਐ ਵੀਰ, ਇਹਨੂੰ ਤਾਂ ਕੋਈ ਇਹ ਵੀ ਨਹੀਂ ਪੁੱਛ ਸਕਦਾ ਤੂੰ ਕਦੋਂ ਤੱਕ ਕੰਮ ਕੀਤਾ, ਇਹ ਕਹੂਗਾ ਦੁਪਹਿਰ ਤੱਕ।
ਹਾਂਜੀ, ਹਾਂ, ਦੁਪਹਿਰ ਤੱਕ।
ਸਵੇਰੇ ਗਿਆ ਹੈਗਾ, ਦੁਪਹਿਰੇ ਬਿਲਡਰ ਨਾਲ ਲੜ ਕੇ ਘਰੇ।
ਤੇ ਇਹ ਇਹ ਹਜੇ ਰੈਗੂਲਰ ਕੰਮ ਕਰ ਰਿਹਾ, ਤੁਸੀਂ ਤਾਂ ਰੈਗੂਲਰ ਕਰ ਰਹੇ ਹੋ। ਤੁਹਾਨੂੰ ਵੀ ਮੈਂ ਜਿੰਦੇ ਦੇ ਆਏ ਹੋ, ਆਹੀ ਕੁਝ ਚੱਲੀ ਜਾਂਦਾ।
ਹਾਂ, ਆਪਾਂ ਵੀ ਬਿਲਡਰਾਂ ਨਾਲ ਹੀ।
ਇਹੀ ਕੁਛ ਆ ਬਾਈ।
ਕਦੇ ਦੇਸੀ ਬਿਲਡਰਾਂ ਨਾਲ, ਕਦੇ ਗੋਰਿਆਂ ਨਾਲ ਬਸ।
ਇੰਡੀਆ ਜਾ ਕੇ ਹੁਣ ਮਰਦੇ ਤਾਂ ਨਹੀਂ?
ਨਾ ਨਾ, ਹੁਣ ਤਾਂ ਜਮਾ ਹੋ ਗਿਆ।
ਹੁਣ ਨਹੀਂ ਦਬਦੇ।
ਇੱਥੇ ਵਾਲਾ ਕੰਮ ਬਾਈ ਇੰਡੀਆ ਤੱਕ ਨਹੀਂ ਦਿੰਦਾ ਬੰਦੇ
ਹੁਣ ਤਾਂ ਪੁੱਸ ਪੈ ਗਿਆ ਕੰਮ ਕਰਨ ਦਾ ਬਸ, ਹੁਣ ਤਾਂ ਏਦਾਂ ਹੀ ਚੱਲਣਾ।
ਉੱਥੇ ਮੰਜੇ ਤੇ ਬੈਠੇ ਬਿਠਾਏ ਨਹੀਂ ਆਉਂਦੀ ਆ, ਖੇਤੋਂ ਕੰਮ ਕਰਕੇ ਆਉਂਦੇ।
ਐਗਜ਼ਾਮਪਲ ਤਾਂ ਸਹੀ ਆ।
ਹਾਂ,
ਵੇਖ ਲਓ, ਉਹ ਬੰਦਾ ਨਾ ਮੋਟਾ ਨਾ ਪਤਲਾ, ਉਹ ਬਿਲਡਰਾਂ ਨਾਲ ਨਹੀਂ ਜਾਂਦਾ।
ਹਾਂ
ਨਾ ਵੇਖ ਲਓ, ਸਹੀ ਆ ਉਹ, ਇਹ ਗੱਲ ਤਾਂ ਸਹੀ ਆ, ਬਿਲਡਰਾਂ ਨਾਲ ਬੰਦਾ ਪਤਲਾ ਹੁੰਦਾ।
ਬੰਦਾ ਪਤਲਾ ਹੁੰਦਾ ਹੈ।
ਹਨਾ, ਉਹ ਵੇਖ ਲਓ ਜਮਾ ਵਿਚਾਲੇ ਪਿਆ, ਨਾ ਉਹ ਮੋਟਾ ਨਾ ਪਤਲਾ।
ਸਹੀ ਗੱਲ ਹੈ। ਤੇ ਕੀ ਕਹਿੰਦੇ ਜੀ, ਖੇ ਖੇਤ ਜਾਂਦਾ ਬੰਦਾ?
ਉੱਥੇ ਖੇਤੋਂ ਬੰਦਾ ਥੱਕ ਕੇ ਆਉਂਦਾ, ਘਰੇ ਆ ਕੇ ਦੁੱਧ ਦਾ ਜੱਗ ਪੀਂਦਾ, ਚੂਰੀਆਂ ਕੁੱਟੀਆਂ ਪਈਆਂ ਹੁੰਦੀਆਂ, ਅੰਨੀ ਖਰਾਕ ਹੁੰਦੀ ਆ ਬੰਦੇ ਦੀ। ਇੱਥੋਂ ਬੰਦਾ ਥੱਕਿਆ ਹਾਰਿਆ ਜਾਂਦਾ, ਆਪ ਨੂੰ ਜਾ ਕੇ ਆਟੇ ਗੁੰਨਣੇ ਪੈਂਦਾ, ਦਾਲਾਂ ਬਣਾਉਣੀਆਂ ਪੈਂਦੀਆਂ, ਤਾਂ ਹੀ ਬੰਦੇ ਦੀ ਅੱਧੀ ਭੁੱਖ ਮਰ ਜਾਂਦੀ ਆ ਜਾਣ ਸਾਰੀ।
ਸੁਣਿਆ ਨਹੀਂ ਵੀਰ,
ਟੱਬਰ ਯਾਦ ਆਉਂਦਾ।
ਉਹੀ ਤਾਂ ਆਉਣਾ ਹੀ ਆ ਬਈ ਜਾ ਤਾਂ।
ਮਾਂ ਦੇ ਛਾਬੇ ਤੇ ਚੱਕ ਕੇ ਖਾਣੀ ਸੌਖੀ
ਤੇਰਾ ਸ਼ਾਮ ਨੂੰ ਰੋਟੀ ਲਾ ਲਈ ਬਸ।
ਰਾਤ ਨੂੰ ਰੋਟੀ ਲਾ ਕੇ ਧਰਤੀ, ਅੱਠ ਰੋਟੀ ਨਾਲ ਧਰਤੀਆਂ, ਇਹ ਦੁਬਾਰਾ ਚਾਰ ਖਾ ਕੇ ਰਾਤ ਨੂੰ ਤੜਕੇ ਉੱਠੇ ਪੈਕ ਕਰੀਆਂ ਉਹੀ ਰੋਟੀਆਂ ਰਾਤ ਵਾਲੀਆਂ, ਚਲੋ ਕੰਮ ਤੇ।
ਸਵੇਰ ਵਾਲੀਆਂ ਬਸ ਉਹੀ ਲੈ
ਰਾਤ ਵਾਲੀਆਂ
ਚਾਹ ਨਾਲ ਚੱਕ ਲਈ, ਬਸ ਜਾਂਦਾ ਦਾ ਪੀ।
ਆਹੀ ਕੁਝ ਚੱਲੀ ਜਾਂਦਾ।
ਆਹੀ ਕੁਛ।
ਜੇ ਤਾਂ ਨਾਲ ਦੀ ਨਾਲ ਖਾਲੀ ਖਾਲੀ ਬਾਈ ਇੱਥੇ
ਮੈਂ ਇੱਕੋ ਜਿਹਾ ਕੁਛ ਚੱਲੀ ਜਾਂਦਾ ਸਾਰੀ ਜ਼ਿੰਦਗੀ 'ਚ।
ਹੂੰ ਆ ਬੰਦਾ ਮਸ਼ੀਨ ਬਣ ਜਾਂਦਾ
ਤੇ ਨਾਲ ਦੀ ਨਾਲ
ਮਸ਼ੀਨ ਵਾਲਾ ਕੰਮ।
ਪੈਸੇ ਪਿੱਛੇ।
ਉੱਥੇ ਆਪਾਂ ਹੋਰ ਦੇਖਦੇ, ਉੱਥੇ ਕੱਲਾ ਆਪਾਂ ਲੰਡਨ ਬ੍ਰਿਜ ਦੀਆਂ ਫੋਟੋਆਂ ਦੇਖ ਲੈਣਾ ਵੀ ਆਹ ਪੁਲ ਜਿਹਾ ਬਾਹਲਾ ਸੋਹਣਾ, ਪਤਾ ਨਹੀਂ। ਉੱਥੇ ਅਸੀਂ ਇੱਕ ਦਿਨ ਹੀ ਗਿਆਂਗੇ, ਇਦੋਂ ਬਾਅਦ ਕੰਮ ਹੀ ਕਰਨਾ ਬਈ ਇੱਥੇ ਕੰਮ ਮੇਨ ਚੀਜ਼ ਕੰਮ ਆ।
ਉੱਥੇ ਮਿੱਟੀ ਕਢਾ ਕੇ ਲਿਆਉਣੀ ਹੈਗੀ ਇਹ ਬੰਦੇ ਦੀ, ਇਹ ਬੰਦੇ
ਕਿੰਨੇ ਕਿੰਨੇ ਸਾਲ ਤੁਸੀਂ ਤਾਂ ਨਹੀਂ ਹਰਮਨ ਜਾਇਆ ਤੂੰ
ਲੰਡਨ ਬ੍ਰਿਜ? ਮੈਂ ਕਈ ਵਾਰੀ ਜਾਇਆ।
ਬਹੁਤ ਵਾਰੀ ਗਏ ਅਸੀਂ ਤਾਂ।
ਅੱਛਾ ਜਾਏ।
ਇਹ ਇਹਨੂੰ ਲੈ ਕੇ ਇਹਨੂੰ ਲੈ ਕੇ ਜਾਣਾ।
ਇਹ ਨਹੀਂ ਗਿਆ ਹਜੇ।
ਲੈ ਕੇ ਜਾਣਾ।
ਇਹਨਾਂ ਨੇ ਮੈਨੂੰ ਨੈਗੇਟਿਵ ਕਰਤਾ ਪਹਿਲਾਂ ਹੀ, ਕਹਿੰਦੇ ਉੱਥੇ ਨਾ ਜਾਣਾ।
ਕਿਉਂ?
ਠੀਕ ਆ, ਕਹਿੰਦੇ ਅਸੀਂ ਬਹੁਤ ਵਾਰੀ ਵਗ ਗਏ।
ਹੂੰ।
ਉੱਥੇ ਦੇਖਣ ਦਾ ਜਰੀਆ ਹੋਰ ਆ ਬਈ, ਆ ਕੇ ਬੰਦੇ ਨੂੰ ਰਿਐਲਿਟੀ ਉਰੇ ਆ ਕੇ ਪਤਾ ਲੱਗਦੀ ਆ ਵੀ ਕੀ ਚੀਜ਼।
ਰਿਐਲਿਟੀ ਔਖੀ ਹੈ।
ਹਮ, ਉੱਥੇ ਹਰੇਕ ਕਹਿ ਜਾਂਦਾ ਵੀ ਜਾਵਾਂਗੇ, ਚੱਕ ਦਾਂਗੇ, ਮਾਰ ਦਾਂਗੇ, ਐਂ ਕਰ ਦਾਂਗੇ, ਵਾਹ ਕਰ ਦਾਂਗੇ। ਉਰੇ ਆ ਕੇ ਬੰਦਾ ਸਾਰੇ ਪੋਲੇ ਪਾ ਜਾਂਦੇ ਨੇ, ਉਰੇ ਆ ਕੇ ਗੱਲ ਹੋਰ ਆ।
ਮਸਾਲਾ ਹੋਰ ਹਿਸਾਬ ਦਾ ਹੁੰਦਾ ਹੈ ਨਾ ਸੀਮੈਂਟ।
ਹਾਂਜੀ, ਮੱਕ ਬਣ।
ਕੀ ਕਹਿੰਦੇ ਨੇ?
ਮੋਟਰ, ਮੋਟਰ ਮੱਕ ਕਹਿੰਦੇ ਨੇ।
ਮੋਟਰ ਮੱਕ?
ਮੋਟਰ ਕਹਿੰਦੇ ਨੇ ਇੰਗਲਿਸ਼ ਚ ਨੇ, ਆਪਣੇ ਉਦਾਂ ਪੰਜਾਬੀ ਮ- ਮੱਕ ਕਹਿੰਦੇ ਨੇ।
ਪੰਜਾਬੀ ਮੱਕ ਕਹਿੰਦੇ ਨੇ।
ਸੀਮੈਂਟ ਨੂੰ ਮੱਕ, ਸੀਮੈਂਟ ਕਹਿੰਦੇ ਨੇ, ਮੱਕ ਕਹਿੰਦੇ।
ਲੈ ਬਾਈ ਨੇ ਕਰਤਾ ਸਾਫ਼ ਕਰਕੇ ਖਾਲੀ ਇਹ, ਐ ਉਲਟਾਤਾ ਦੇਖ। ਆ ਕੀ ਲਿਆਂਦਾ ਬਾਈ ਬੇਲਚਾ ਜਿਹਾ?
ਸ਼ਵਲ ਹੈ ਜੀ ਇਹ।
ਕੀ ਕਹਿੰਦੇ ਆ?
ਸ਼ਵਲ।
ਸ਼ਵਲ। ਇਹਦੇ ਨਾਲ ਕੀ ਕਰਨਾ ਹੁਣ?
ਇਹ ਸੈਂਡ ਇੱਥੋਂ ਪਾਵਾਂਗੇ ਚੱਕ ਕੇ।
ਅੱਛਾ, ਯੂਕੇ ਵਾਲੀ ਕਹੀ। ਕੰਮ ਤੋਂ ਵੀ ਨਹੀਂ ਕਰਦੇ ਬਿਲਡਰ ਤੋਂ ਬਿਨਾਂ, ਢੀਚਕ ਢੀਚਕ ਹੀ ਚੱਲੀ ਜਾਂਦਾ। ਇਹ ਬਾਈ ਇਹ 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 ਰੇਤਾ ਇੱਥੋਂ ਦਾ ਹੈ, ਸੀਮਿੰਟ ਹੈ? ਆਹ ਕੀ ਹੈਗਾ?
ਮਿਕਸ ਕਰਨਾ ਪੈਂਦਾ ਹੈਗਾ, ਜਿਵੇਂ ਆਪਣਾ ਬਰੇਤੀ ਨਾਲ ਕਰਦੇ ਆ।
ਆਹ ਬਰੇਤੀ ਹੈ।
ਹਾਂ, ਇਹਨੂੰ ਸੈਂਡ ਕਹਿ ਦਿੰਦੇ ਇੱਥੇ।
ਗਾਲਾਂ ਪੈਣਗੀਆਂ, ਥੱਲੇ ਡੁੱਲੀ ਜਾਂਦਾ ਹੈਗਾ। ਇਹ ਵੀ ਮੁੱਲ ਲਿਆਉਣੀ ਪੈਂਦੀ ਹੈ ਯਾਰ। ਆਹ ਦੇਖ ਲਓ, ਵੱਡਾ ਭਾਈ ਕੰਮ ਕਰਦਾ ਹੈ, ਕੋਲੇ ਖੜੇ ਝਾਕੀ ਜਾਂਦਾ ਹੈ।
ਅੱਜ ਦੀ ਦਿਹਾੜੀ ਦਾ ਐਕਸਪੀਰੀਅੰਸ ਤੁਹਾਨੂੰ ਫੇਰ ਹੀ ਹੋਣਾ।
ਕਹਿੰਦੇ ਐਕਸਪੀਰੀਅੰਸ ਫੇਰ ਹੋਊ, ਲ- ਲਾ ਦੋ ਚਾਰ।
ਇਹਦਾ ਤੁਸੀਂ ਮੇਰੇ ਵਾਲੀ ਦਿਹਾੜੀ ਦੇ ਆਏ ਹੋ, ਮੇਰੇ ਵਾਲੀ ਅੱਜ ਤੁਸੀਂ ਪੂਰੀ ਕਰਨੀ ਆ।
ਇਹ ਦੇਖੋ, ਇਹੀ ਜੀ ਬਰੇਤੀ ਆਉਂਦੀ ਹੈ ਇੱਥੇ। ਇਹ ਸੈਂਡ ਬੈਗ, ਸੈਂਡ ਬੈਗ ਕਹਿੰਦੇ ਇਹਨੂੰ। ਦੇ ਸੈਂਡ ਬੈਗ ਹੀ ਬੋਲਦੇ ਆ ਨਾ?
ਹਾਂਜੀ ਬਾਈ।
ਹੈਂ?
ਸੈਂਡ ਬੈਗ ਬੋਲਦੇ ਆ।
ਇਹ ਮੁੱਲ ਦਾ ਹੁੰਦਾ?
ਸੀਮੈਂਟ ਆ, ਇਹ ਮੁੱਲ ਆਉਂਦਾ ਸਾਰਾ। ਜਿਵੇਂ ਆਪਾਂ ਇੰਡੀਆ ਬਰੇਤੀ ਕਹਿ ਦਿੰਦੇ ਆ।
ਅੱਛਾ। ਆਪਾਂ ਜਿਵੇਂ ਟਰੱਕ ਲਹਾ ਲੈਨੇ ਆ ਬਰੇਤੀ ਦਾ, ਉਵੇਂ ਬੈਗ ਆਉਂਦੇ ਆ।
ਹਾਂ, ਉਵੇਂ ਬੈਗ ਆਉਂਦੇ ਆ।
ਜੰਬੋ ਕਹਿ ਦਿੰਦੇ ਉਹ।
ਜੰਬੋ, ਹਾਂ।
ਲੈ ਵੀ ਮਸਾਲਾ ਰਲਾਤਾ ਮਿਕਸਚਰ 'ਚ।
ਹਾਂ, ਇਹਨੂੰ ਸਕਿੱਪ ਕਹਿੰਦੇ ਆ, ਇਹ ਚ ਸਾਰਾ ਕੁਝ ਆਉਂਦਾ ਇੱਥੇ ਜਿਵੇਂ
ਆਹ ਸਕਿੱਪ ਤਾਂ ਮੈਨੂੰ ਪਤਾ ਆ ਹੁੰਦੀ ਟਰਾਲੀ, ਸਕਿੱਪ ਟਰਾਲੀ।
ਵੀ ਸਿੱਟਦਾ ਸਾਰਾ ਕੁਝ। ਸਾਰਾ ਕੁਝ ਇਹ ਜਾਊਗੀ ਇੱਥੋਂ ਚੱਕ ਕੇ ਲੈ ਕੇ ਜਾਣਗੇ ਆਪੇ।
ਠੀਕ ਹੈ। ਇਹ ਜਿਹੜਾ ਵਾਧੂ ਘੱਟੂ ਸਮਾਨ ਆ ਉਹਦੇ 'ਚ ਸਿੱਟ ਦੇ ਜਾ।
ਰਬਿਸ਼।
ਰਬਿਸ਼। ਆਹ ਸੀਮੈਂਟ ਦਿਖਾ ਦਿੰਦੇ ਆ ਜੀ ਤੁਹਾਨੂੰ ਇੱਥੋਂ ਦਾ। ਇਹ ਸੀਮੈਂਟ ਆਉਂਦਾ ਇੱਥੇ ਦਾ ਇਹੋ ਜਿਹਾ। ਇਹ ਵੀ ਆਈ ਇਹੀ ਜੀ ਪੈਕਿੰਗ ਆਉਂਦੀ ਹੈ ਸੀਮੈਂਟ ਦੀ। ਦਸ ਕਿਲੋ ਦਾ ਇੱਕ ਬੈਗ ਆਉਂਦਾ?
ਪੱਚੀ।
ਪੱਚੀ ਕਿਲੋ ਦਾ। ਇਹ ਬਾਈ ਕਿੰਨਾ ਪਾਉਣਾ ਹੁੰਦਾ ਹੈਗਾ?
ਆਪਣੇ ਇੱਕ ਮਿਕਸਰ 'ਚ ਅੱਧਾ ਬੈਗ ਪੈਂਦਾ ਹੈ।
ਅੱਧਾ ਬੈਗ ਇੱਕ ਮਿਕਸਚਰ 'ਚ, ਠੀਕ ਹੈ। ਮਸਾਲਾ ਤਿਆਰ ਹੋ ਰਿਹਾ ਜੀ, ਕਰਾਂਡੀਆਂ ਲਾਵਾਂਗੇ ਹੁਣ, ਅਹ, ਇੱਟਾਂ ਚਣਾਂਗੇ।
ਪਾਣੀ ਲਾਉਂਦਾ ਥੋੜਾ ਜਿਹਾ।
ਪਾਣੀ ਹੈ ਨਾ। ਹੂੰ ਪੂਰਾ ਤਜਰਬਾ ਆ ਗਿਆ ਯਾਰ, ਕਿੰਨਾ ਕਿਵੇਂ ਦਾ ਕਿਵੇਂ ਰਲਾਉਂਦੇ ਆ ਹਨਾ।
ਹੂੰ, ਸਾਰਾ ਕੁਝ ਪਤਾ ਲੱਗ ਜਾਂਦਾ
ਹੈ ਉਹ ਦਿਆ ਕਹੀ ਜਾਂਦਾ ਇੱਟਾਂ ਦਾ ਚੜਾਉਣੀ ਹੈ ਤੂੰ ਬਾਜੂ ਕਹਿੰਦਾ।
ਲੋਟ ਲੈ। ਆ ਪਾਣੀ ਪਾਉਣਾ ਚਲੋ।
ਤਿਆਰੀ ਆ ਬਾਈ ਜੀ, ਛੱਡ ਦਈਏ?
ਲੋਕ ਬਣਾਓ ਬਾਈ, ਪਹਿਲਾਂ ਸੀਮੈਂਟ ਨਹੀਂ ਸੱਟਣਾ, ਪਹਿਲਾਂ ਤੇਰੇ ਬਲੋਕਾਂ ਲਾਓ।
ਆ ਗਏ।
ਹੁਣ ਹੁਣ ਪਤਾ ਲੱਗੂ ਬਸ ਨੂੰ।
ਇਹ ਜਦੋਂ ਇਹ ਬਣ ਗਿਆ ਕੱਢਾਂਗੇ ਕਾਹ ਚ ਇਹਨੂੰ? ਕੱਢਾਂਗੇ ਕਾਹ ਚ? ਬਾਲਟੀ ਚ?
ਬਾਲਟੀ ਚ ਕੱਢਾਂਗੇ।
ਉਹ ਹੈ ਨਹੀਂ ਮਾਰਨ ਵਾਲਾ ਇਹ ਤਾਂ ਹੈ ਨਹੀਂ ਵਿੱਚ ਮਾਰਨ।
ਇਹ ਨਾ ਸੱਚੀ ਬਹੁਤ ਜ਼ਿਆਦਾ ਹਾਰਡ ਵਰਕ ਹੈ ਤੇ ਹੱਥ ਦੇਖ ਲਓ ਐ ਮੈਨੇ ਪੱਟਣਾ ਸ਼ੁਰੂ ਹੋ ਗਿਆ ਸੀਮੈਂਟ ਸਮੁੰਟ ਰੇਤੇ ਨਾਲ ਲੱਗ ਲੱਗ ਐ ਲੱਗਦਾ ਹੈਗਾ। ਰੋਜ਼ ਕੰਮ ਕਰਦੇ ਆ, ਰੋਜ਼ ਕੰਮ ਕਰਨਾ ਤਾਂ ਇਹਨਾਂ ਨੂੰ ਬਾਹਲਾ ਔਖਾ ਹੈ। ਕਹਿੰਦੇ ਹੁੰਦੇ ਨਾ ਜਿਵੇਂ ਦੂਰ ਦੇ ਢੋਲ ਸੁਹਾਵਣੇ, ਤੇ ਦੂਰੋਂ ਗੱਲਬਾਤ ਹੋਰ ਲੱਗਦੀ ਹੁੰਦੀ ਆ ਵੀ ਪਤਾ ਨਹੀਂ ਕਿਵੇਂ ਦੀ ਮੌਜਾਂ ਵਾਲੀ ਜ਼ਿੰਦਗੀ ਆਇਆ ਫਲਾਣਾ, ਪਰ ਕੰਮ ਔਖਾ ਹੈਗਾ। ਜਾਂ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ। ਜਦੋਂ ਵਾਹ ਪੈਂਦਾ ਇੱਕ ਦਿਹਾੜੀ ਲਾ ਕੇ ਫਿਰ ਪਤਾ ਲੱਗਦਾ ਵੀ ਕਿਹੜੇ ਭਾਅ ਵਿਕਦੀ ਹੈਗੀ।
ਸੱਤਰ ਪਾਉਂਡ ਬਣਾਉਣੇ ਸੌਖੇ ਨਹੀਂ ਹੈਗੇ।
ਦਿਨ ਦੇ ਦਿਨ ਦੇ ਕਹਿੰਦੇ ਜਿਹੜੇ ਸੱਤਰ ਬਣਦੇ ਆ ਨਾ, ਸੱਤਰ ਵੀ ਉਹ।
ਅਗਲਾ ਕਹਿੰਦਾ ਵੀ ਸੱਤ ਹਜ਼ਾਰ ਪਾਉਂਡ।
ਔਰ ਵੈਸੇ ਇਹਦੀ ਤਨਖਾਹ ਆਪਣੀ ਕਿੰਨੀ ਹੁੰਦੀ ਆ ਇਹ, ਮਤਲਬ ਬਣਦੀ ਕਿੰਨੀ ਆ ਲੀਗਲ?
ਕਿਵੇਂ ਲੀਗਲ?
ਹਾਂ,
ਬਿਲਡਰ ਬਾਈ ਜ਼ਿਆਦਾਤਰ ਸੱਤਰ ਹੀ ਸਾਰੇ ਸ਼ੁਰੂ ਸੱਤਰ ਤੋਂ ਸ਼ੁਰੂ ਕਰਦੇ ਆ।
ਲੀਗਲ ਦਾ ਸੱਤਰ ਦੇ ਰੇਟ ਹੁੰਦਾ ਵੀ ਹਾਂ, ਹੁਣ ਚੱਲ ਰਿਹਾ ਮਾਰਕੀਟ ਦਾ ਰੇਟ ਸੱਤਰ ਦਾ ਚੱਲ, ਸੱਤਰ ਦੇ ਲੈ
ਸੱਤਰ ਦਾ ਮਾਰਕੀਟ ਦਾ ਰੇਟ ਹੈ,
ਹਾਂ, ਸੱਤਰ ਆ।
ਜਾਂਦਾ ਹਰੇਕ ਬਿਲਡਰ।
ਆਮ ਆ।
ਦਿਹਾੜੀ ਦੇ ਸੱਤਰ ਮਿਲਣਗੇ
ਹਾਂ,
ਹਾਂ
ਤਾਂ ਸੱਤਰ ਦੇ ਲਾ ਲਓ ਸੱਤ ਅੱਠ ਹਜ਼ਾਰ ਲਾ ਲਓ ਇੰਡੀਆ ਦਾ,
ਅੱਠ ਕੁ ਹਜ਼ਾਰ।
ਹਾਂ ਹਾਂ ਹਾਂ
ਅੱਠ ਹਜ਼ਾਰ ਡੇਲੀ ਦਾ ਮਿਲਦਾ ਮਤਲਬ।
ਹਾਂ, ਗੋਰੇ ਗੋਰੇ ਸੋਲਾਂ ਦੇ ਦਿੰਦੇ ਆ, ਵੱਧ ਬਣਦੇ ਆ।
ਤੇ ਪਰ ਪਰ ਬਣਦਾ ਵੱਧ ਹੈਗਾ, ਵੱਧ ਬਣਦੇ ਕਿੰਨੇ ਹੁੰਦੇ ਆ?
ਹੁਣ ਤਾਂ ਊਂ ਤਾਂ ਸਾਢੇ ਬਾਰਾਂ ਵੀ ਚੱਲਦੇ ਆ ਕਈ ਘੰਟੇ।
ਸਾਢੇ ਬਾਰਾਂ ਘੰਟੇ ਦੇ ਹਿਸਾਬ ਨਾਲ।
ਹਾਂ ਹਾਂ, ਘੰਟੇ ਦਾ
ਜੇ ਕਹਿੰਦੇ ਕਾਨੂੰਨ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇੰਗਲੈਂਡ ਦਾ ਜਿਹੜਾ ਵੇਜ ਰੇਟ ਘੰਟਿਆਂ ਦਾ ਹੈ ਮੇਰੇ ਖਿਆਲ 'ਚ ਬਾਰਾਂ ਪਾਉਂਡ, ਪਤਾ ਨਹੀਂ ਬਾਰਾਂ ਪਾਉਂਡ ਸਮਥਿੰਗ ਪੈਨੀਆਂ ਘੰਟੇ ਦੀਆਂ, ਸਾਢੇ ਬਾਰਾਂ ਪਾਉਂਡ ਹੈ ਨਾ,
ਬਾਰਾਂ ਪੰਜਾਹ।
ਸਾਢੇ ਬਾਰਾਂ ਦੇ ਦਿੰਦੇ ਆ,
ਸਾਢੇ ਬਾਰਾਂ ਪਾਉਂਡ ਘੰਟੇ ਦੇ ਮਿਲਣੇ ਚਾਹੀਦੇ ਆ। ਤੇ ਮਤਲਬ ਦਸ ਘੰਟੇ ਲਾਉਣਾ ਤਾਂ ਇੱਕ ਸੌ ਵੀਹ ਬਣ ਗਏ, ਹੋਰ ਬਣ ਗਏ ਹਨਾ। ਪਰ ਕੰਮ ਕਾਰ ਤੁਹਾਨੂੰ ਪਤਾ ਹੀ ਹੈ ਫਿਰ ਇਹਦੇ 'ਚ ਮਤਲਬ ਸੱਤਰ ਅੱਸੀ ਇਹ ਕੈਸ਼ ਤੇ, ਜੇ ਤੁਸੀਂ ਕੈਸ਼ ਤੇ ਕੰਮ ਕਰਨਾ ਉਹ ਕਾਰਡ ਤੇ ਇੱਕ ਨੰਬਰ 'ਚ ਹੁੰਦਾ, ਇਹ ਦੋ ਨੰਬਰ 'ਚ ਵਾਧੂ ਜਿਹੜਾ ਇਲੀਗਲ ਹੋ ਜਾਂਦੇ ਹੋਰ ਸਟੇਟਸ ਜਿਨ੍ਹਾਂ ਦਾ ਵਿਗੜ ਜਾਂਦਾ ਉਹਨਾਂ ਨੂੰ ਫਿਰ ਮਜਬੂਰੀ ਬਸ ਸਾਰਾ ਇਹੀ ਕਰਨਾ ਪੈਂਦਾ ਹੈਗਾ,
ਇਹ ਕੈਸ਼ ਤੇ ਆ ਜਾਂਦਾ ਆਪਣਾ।
ਉਹ ਕੈਸ਼ ਤੇ ਹੀ ਕਰਦੇ ਆ।
ਤੇ ਬਾਕੀ ਵੀਰੇ ਜਿਵੇਂ ਆਪਣੇ ਜਿਵੇਂ ਆਪਣੇ ਸਟੂਡੈਂਟ ਆਉਂਦੇ ਆ ਉੱਥੋਂ ਨਵੇਂ, ਉਹਨਾਂ ਨੂੰ ਐਨ ਆਈ ਦੇ ਵੀਹ ਘੰਟੇ ਅਲਾਉਡ ਆ।
ਕੈਸ਼ ਤੇ ਕਰਦੇ ਆ ਨਾ। ਹਾਂ
ਵੀਹ ਘੰਟੇ ਕਰਕੇ ਉਹਨਾਂ ਦਾ ਰੈਂਟ ਵੀ ਮਸਾਂ ਨਿਕਲਦਾ, ਤਾਂ ਹੀ ਉਹਨਾਂ ਨੂੰ ਇਹ ਕੈਸ਼ ਤੇ ਕਰਨਾ ਪੈਂਦਾ ਕੰਮ, ਮਜਬੂਰੀ ਬਣ ਜਾਂਦੀ ਹੈ ਸਭ ਦੀ, ਹਰੇਕ ਬੰਦਾ ਕਰਦਾ ਕਿ ਸਟੂਡੈਂਟ ਵੀ।
ਹਾਂ, ਸਟੂਡੈਂਟ ਮਤਲਬ ਵੀਹ ਘੰਟੇ ਕੰਮ ਕਰ ਸਕਦਾ
ਹਾਂ, ਐਨ ਆਈ ਦੇ ਜਿਹੜਾ ਉਹ ਕਰਦੇ ਆ, ਹਾਂ ਕਾਰਡ ਤੇ ਐਨ ਆਈ ਦੇ ਉਹਦੇ ਨਾਲ ਰੈਂਟ ਵੀ ਮਸਾਂ ਨਿਕਲਦਾ ਫਿਰ ਬੰਦੇ ਦਾ।
ਕਾਰਡ ਤੇ, ਸਰਕਾਰੀ ਜਿਹੜਾ ਅਲਾਊਡ ਹੈ,
ਹਾਂ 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 ਫਿਰ ਬੰਦੇ ਦੀ ਮਜਬੂਰੀ ਬਣ ਜਾਂਦੀ ਹੈ, ਹਰੇਕ ਕਰਦਾ ਫਿਰ ਇਹ ਕੈਸ਼ ਤੇ, ਤਾਂ ਹੀ ਫਿਰ ਹਰੇਕ ਬਿਲਡਰ।
ਮਜਬੂਰੀ ਬਸ ਇੱਥੇ ਕਰਨਾ ਪੈਂਦਾ ਬਿਲਡਰ ਦੇ ਨਾਲ,
ਹਾਂ ਹਾਂ ਕਰਨਾ ਪੈਂਦਾ ਬਾਈ ਫਿਰ। ਹਾਂ, ਦੋ ਦਿਨ ਅਗਲਾ ਇੰਨਾ ਹੀ ਤੇ ਕਰ ਲੈਂਦਾ, ਉਹਦੇ ਵੀਹ ਘੰਟੇ ਪੂਰੇ ਹੋ ਜਾਂਦੇ, ਫਿਰ ਬਾਕੀ ਦਿਨ ਬੰਦਾ ਇੱਧਰ ਬਿਲਡਰ ਵਗੈਰਾ ਨਾਲ ਲਾ ਲੈਂਦਾ।
ਦੋ ਨੰਬਰ 'ਚ ਕਰਦਾ ਕੈਸ਼ ਤੇ।
ਹਾਂ ਹਾਂ ਕੈਸ਼ ਤੇ ਹੋ ਜਾਂਦਾ ਇਹ, ਕੈਸ਼ ਤੇ ਹੋ ਜਾਂਦਾ। ਹਾਂ
ਤਾਂ ਹੀ ਕਰਕੇ ਉਹਨਾਂ ਨੂੰ ਵੀ ਜਿੰਨੇ ਕੰਮ ਕਰਾਉਣ ਵਾਲੇ ਉਹਨਾਂ ਨੂੰ ਵੀ ਪਤਾ ਹੁੰਦਾ ਹੈਗਾ ਵੀ ਇਹਦੀ ਮਜਬੂਰੀ ਹੈ, ਫਿਰ ਉਹਨੇ ਮਤਲਬ ਆਪਦੇ ਹਿਸਾਬ ਨਾਲ ਪੈਸੇ ਦੇਣੇ, ਮਤਲਬ ਕਾਰਡ ਤੇ ਉਹਨੇ ਉਹਨੇ ਪੇਮੈਂਟ ਨਹੀਂ ਦੇਣੀ।
ਹਾਂ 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 ਬਸ ਬਾਈ, ਹਾਂ ਉਹਨੇ ਆਪਦੇ ਹਿਸਾਬ ਨਾਲ ਕਰਨਾ ਫਿਰ। ਹਾਂ ਹਾਂ ਉਹ ਨਹੀਂ ਦਿੰਦੇ ਹੈਗੇ ਫਿਰ ਉਹ।
ਕੈਸ਼ ਤਾਂ ਕਰਨਾ ਹੀ ਪੈਂਦਾ ਕੰਮ, ਕੈਸ਼ ਤਾਂ ਕਰਨਾ ਜ਼ਰੂਰੀ ਆ।
ਹਾਂ
ਵਿੱਚ ਕਈ ਪੰਜਾਹ ਦਿੰਦੇ ਆ, ਕੋਈ ਸੱਠ ਦਿੰਦੇ ਆ, ਨਿਉਆਂ ਪਟਾਈ ਜਾਣਗੇ ਪੰਜਾਹ ਪੰਜਾਹ ਪਾਉਂਡ ਤੇ।
ਕੈਸ਼ ਤੋਂ ਬਿਨਾਂ ਪੂਰਾ ਪੈਂਦਾ ਨਹੀਂ।
ਵੀ ਸਾਰੇ ਵੀ ਨੀ ਮਾੜੇ ਹੁੰਦੇ, ਪੰਜੇ ਉਂਗਲ ਇੱਕੋ ਜਿਹੀ ਨਹੀਂ ਹੁੰਦੀ, ਵਿੱਚ ਚੰਗੇ ਵੀ ਬਥੇਰੇ ਨੇ।
ਹਾਂ ਹਾਂ
ਪਰ ਵਿੱਚ ਫਾਇਦਾ ਬਹੁਤ ਚੱਕਦੇ ਵੀ ਸਟੂਡੈਂਟ ਹੈਗਾ ਵੀ ਵੀਹ ਘੰਟੇ ਕਰ ਸਕਦਾ, ਉਹ ਕੰਮ ਕਰ ਨਹੀਂ ਸਕਦਾ, ਉਹਦਾ ਫਾਇਦਾ ਬਹੁਤ ਚੱਕਦਾ ਫਿਰ ਜਿਹੜੇ ਬਿਲਡਰ ਹੁੰਦੇ ਜਾਂ ਕੋਈ ਹੋਰ।
ਹਾਂ
ਵੀ ਇਹ ਕਿਹੜਾ ਕਿਸੇ ਨੂੰ ਕੋਈ ਸ਼ਿਕਾਇਤ ਕਰ ਸਕਦਾ ਆਪਣੀ, ਵੀ ਉਹਨੇ ਤਾਂ ਵੀਹ ਘੰਟੇ ਲਾਉਣਾ ਵੀ ਕੈਸ਼ ਤੇ ਕਰਦਾ, ਆਪਦੀ ਮਰਜ਼ੀ ਨਾਲ ਕੰਮ ਕਰਵਾਉਂਦੇ ਨੇ, ਫਿਰ ਉਹ ਫੁੱਲ ਧੱਕਾ ਕਰਦੇ, ਕੋਈ ਟਾਈਮ ਨਹੀਂ।
ਹਾਂ ਹਾਂ, ਦਸ ਦਸ ਘੰਟੇ ਵੀ ਲਵਾ ਦਿੰਦੇ।
ਤੇ ਸਵੇਰੇ ਅੱਠ ਵਜੇ, ਹਾਂ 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 ਜੇ ਅੱਠ ਵਜੇ ਵੀ ਕਹਤਾ ਵੀ ਅੱਠ ਵਜੇ ਆਉਣਾ ਤਾਂ ਆਉਣਾ, ਜਾਣ ਵੇਲੇ ਕੋਈ ਟਾਈਮ ਨਹੀਂ। ਐਨ ਪੰਜ ਵਜੇ ਛੱਡਣ, ਛੇ ਵਜੇ ਛੱਡਣ, ਸੱਤ ਵੀ, ਮੈਂ ਖੁਦ ਸੱਤ ਵਜੇ ਤੱਕ ਵੀ ਕੰਮ ਕਰਿਆ ਬਈ ਮੈਂ, ਅੱਠ ਵਜੇ ਤੋਂ ਲੈ ਕੇ।
ਹੂੰ ਕਿੰਨੇ ਵਜੇ ਤੋਂ? ਅੱਠ ਵਜੇ ਤੋਂ ਸੱਤ ਵਜੇ ਤੱਕ, ਗਿਆਰਾਂ ਘੰਟੇ।
ਹਾਂ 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 ਘਰਾਂ ਦੇ ਪੈਸੇ ਓਨੇ ਹੀ ਨਾ ਆਪਾਂ ਕੁਝ ਕਹਿ ਸਕਦੇ ਹਾਂ ਫਿਰ ਬੰਦੇ ਨੂੰ, ਧੱਕਾ ਬਹੁਤ ਕਰਦੇ ਆ, ਹਾਂ ਦੱਬ ਵੀ ਜਾਂਦੇ ਆ ਜਿਹੜੇ ਬੰਦੇ ਨਰਮ ਆ ਗਏ, ਜੇ ਕੁਝ ਬੋਲਦੇ ਨਹੀਂ ਹੈਗੇ।
ਅੱਛਾ, ਗਿਆ ਵਿੱਚ ਕਈ ਦੱਬ ਹੀ ਜਾਂਦੇ ਆ, ਹਜੇ ਕਹਿੰਦੇ ਜਮੀ ਵੀ ਨਹੀਂ ਦਿੰਦੇ। ਹੂੰ
ਚੱਲ ਆਪਣਾ ਮੇਰਾ ਅੱਜ ਤੱਕ ਐਵੇਂ ਕਹਿੰਦਾ ਰੁਪਈਆ ਨਹੀਂ ਮਰਿਆ ਹੈਗਾ ਬੰਦੇ ਦੇ ਬੋਲਣ ਸਾਰੇ।
ਹੂੰ
ਵਿੱਚ ਮੁੰਡੇ ਜਿਹੜੇ ਨਵੇਂ ਆਉਂਦੇ ਨਰਮ ਨੇ, ਛੇ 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 ਸੱਤ ਸੱਤ ਸੌ ਪਾਉਂਡ ਬ- ਮਾਰ ਜਾਂਦੇ ਨੇ ਬਿਲਡਰ ਵਿੱਚ।
ਦਿੰਦੇ ਨਹੀਂ ਹੈਗੇ।
ਹਾਂ ਦਿੰਦੇ ਨਹੀਂ ਹੈਗੇ, ਲਾਰੇ ਲਾਈ ਜਾਂਦੇ ਰਹਿੰਦੇ ਆ।
ਹੂੰ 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 ਔਖੀ ਲਾਈਫ ਆ।
ਬਹੁਤ ਔਖਾ ਹੈਗਾ ਬਾਈ।
ਇਹ ਮੁੰਡੇ ਜੀ ਸਟੂਡੈਂਟ ਆਏ ਹੋਏ ਆ ਸਾਰੇ ਜਿੰਨੇ ਆਪਣੇ ਸੀ। ਸਰ ਤੁਹਾਡੀਆਂ ਫੀਸਾਂ ਫੂਸਾਂ ਵੀ ਕਿੰਨੀਆਂ ਕਿੰਨੀਆਂ ਨੇਗੀਆਂ?
ਫੀਸਾਂ ਜਾਂਦੀਆਂ ਆਪਣੀ ਚਾਰ ਚਾਰ ਸੌ ਪਾਉਂਡ ਮਹੀਨੇ ਦੀ ਕਿਸ਼ਤ।
ਮਹੀਨੇ ਦੀ ਵਗ ਜਾਂਦੇ ਵੀ।
ਚਾਰ ਚਾਰ ਸੌ। ਤੇ ਉਹਦੇ ਬਾਰੇ ਆਪਾਂ ਕਿਸੇ ਦਿਨ ਫੇਰ ਗੱਲ ਕਰਾਂਗੇ ਡਿਟੇਲ 'ਚ ਵੀ ਕਿੰਨੀ ਬਚਤ ਹੈ, ਕਿੰਨੀ ਨਹੀਂ ਬਚਤ, ਕੀ ਕੰਮ ਕਰ, ਹਾਂ ਖਾਣ ਖਾਣ ਪੀਣ ਰੈਂਟ ਸਾਰੀ ਗੱਲਬਾਤ ਕਰਾਂਗੇ ਹਨਾ
ਹਾਂ ਉਹ ਖਰਚੇ ਸਾਰੀ ਵੀ ਰੈਂਟ, ਖਾਣ ਪੀਣ ਸਾਰਾ ਖਰਚਾ ਕਿੰਨਾ ਉਹ ਬਜਟ।
ਸਾਰੇ ਦੇਸ਼ਾਂ ਤੋਂ ਮਹਿੰਗੀ ਪੜ੍ਹਾਈ ਬਾਈ ਯੂਕੇ ਦੀ ਆ, ਬਹੁਤ ਜ਼ਿਆਦਾ।
ਕਿਸੇ ਦਿਨ। ਹਾਂ ਨਾ ਉਹ ਡਿਟੇਲ 'ਚ ਆਪਾਂ ਵੱਖਰਾ ਵਲੌਗ ਬਣਾਵਾਂਗੇ ਉਹਦਾ
ਸਾਲ ਵਾਲਾ ਸਹੀ ਰਹਿੰਦਾ, ਜਿਹੜਾ ਮਾਸਟਰ ਤੇ ਆਓ ਉਹਦਾ ਵਧੀਆ, ਬੈਚਲਰ ਵਾਲਾ ਬਹੁਤ ਔਖਾ,
ਪਰ
ਇੱਕ ਸਾਲ ਦੇ।
ਬਹੁਤ ਜ਼ਿਆਦਾ ਔਖਾ,
ਸਟਰਗਲ ਇੱਥੇ ਬਹੁਤ ਆ ਬਾਈ ਹੋਰ ਦੇਸ਼ਾਂ ਨਾਲੋਂ।
ਸਟਰਗਲ ਬਹੁਤ ਹੈ,
ਹਾਂ ਹਾਰਡ ਵਰਕ ਬਹੁਤ ਹੈ ਇੱਥੇ।
ਸਟਰਗਲ ਬਹੁਤ ਔਖਾ ਨਹੀਂ।
ਸਹੀ ਗੱਲ ਹੈ। ਕਰੀਏ ਆਹ ਬਣ ਗਿਆ ਆਹ, ਲੈ ਵੀ ਆ ਬਣ ਗਿਆ, ਹੁਣ ਪਾਈਏ ਤੇ ਤਿਆਰ ਆ ਕੰਮ।
ਹਾਂ, ਬਣ ਗਿਆ ਬਾਈ, ਤਿਆਰ ਆ।
ਉੱਪਰਲੇ ਪਾਸੇ ਪਹੁੰਚਾਉਣਾ ਹੁਣ ਇਹ ਸਾਰਾ ਫਿਰ। ਆਹ ਚੜਾਉਣੇ ਜੀ ਕਹਿੰਦੇ ਹੁਣ ਉੱਪਰ ਇਹ ਇੱਟਾਂ ਨੇ ਇਹਦੇ ਯੂਕੇ ਵਾਲੀਆਂ, ਮੋਢੇ ਟੁੱਟ ਜਾਂਦੇ ਨੇ ਕਹਿੰਦੇ ਸਾਰਾ ਦਿਨ ਇਹਨੂੰ ਚੜਾ ਚੜਾ।
ਆ ਫੜੀ ਹੋਈ
ਮੈਂ ਤਾਂ ਯਾਰ ਅੱਜ ਜਿੰਨੇ ਪਾਉਂਡ ਮਿਲ ਗਏ ਨਾ ਦਿਆ ਸੱਠ ਸੱਤਰ, ਉਹ ਚ ਪੰਜ ਪਾਉਂਡ ਦੀ ਤਾਂ ਪਹਿਲਾਂ ਮੂਵ ਲੈਣੀ ਹੈ ਜਾ ਕੇ।
ਹਾਂਜੀ,
ਜ਼ਰੂਰੀ ਆ।
ਪੰਜ ਦੀ ਮਿਲ ਜੂ ਕਿੰਨੇ ਹੈ ਨਾਲ ਕਈ ਕਹਿੰਦੇ ਕਹਿੰਦੇ
ਉਹ ਬਾਈ ਨਾਲ ਵੀ ਲਿਆਉਣੀ ਪੈਂਦੀ ਆ ਕਈ ਵਾਰੀ, ਨਾਲ ਵੀ ਲਿਆਉਣੀ ਪੈਂਦੀ ਆ ਕਈ ਵਾਰੀ।
ਨਾਲ ਚਾਹੀਦੀ ਆ ਚਾਹੀਦੀ ਆ ਤਾਂ ਢੂਹੀ ਅੱਖੋਂ ਦੁਖਣ ਲੱਗ ਜਾਂਦੀ ਆ ਪੂਰੀ ਐ।
ਸਪਰੇਅ ਵਾਲੀ ਨਾਲ ਬੈਗ ਚ ਪਾ ਕੇ ਲਿਆਉਂਦੇ ਆ। ਹੈ ਜ਼ਰੂਰੀ ਤੂੰ ਲੱਕ ਲੱਕ ਦੁਖਣ ਲੱਗ ਜਾਂਦਾ ਨਾ।
ਤਾਂ ਜਦੋਂ ਚਲਾਉਣੇ ਆ, ਸੱਬਲ ਚਲਾਉਣੇ ਆ ਸਾਰਾ ਸਾਰਾ ਦਿਨ।
ਲੈ ਮੈਂ ਵੀ ਫੜਾਉਣਾ
ਮੂਵ ਰੋਜ਼ ਰੋਜ਼ ਥੋੜਾ ਲੱਗਣੀ ਭਾਜੀ, ਇੱਕ ਅੱਧੀ ਦਿਨ ਹੀ ਲੱਗਣੀ ਮੂਵ।
ਇਹ ਦੋ ਆਦਤ ਪੈ ਜਾਂਦੀ,
ਮੂਵ, ਇੱਕ ਤਾਂ ਨਹੀਂ ਲੱਗਣੀ ਹੈ, ਫੇਰ ਕੀ ਹੋ ਜਾਂਦਾ ਹੈਗਾ, ਆਦਤ ਪੈ ਜਾਂਦੀ ਹੈ।
ਯੂਜ਼ ਟੂ ਹੋ ਜਾਂਦਾ ਸਰੀਰ ਫਿਰ ਇਹ ਬਾਅਦ ਤੋਂ ਆਦਤ ਪੈ ਜਾਂਦੀ।
ਤਾਂ ਮੂਬਾਂ ਦੀ ਲੱਗੀਆਂ ਨੇ ਪੈਸਾ ਤਾਂ ਰੋਜ਼ ਕਰਨਾ ਕੰਮ।
ਭਾਰਾ ਖਾਸਾ ਓਏ, ਕਿੰਨੇ ਕਿਲੋ ਦਾ ਹੋਊ ਇਹ? ਹੈ ਅਮਰਤ ਕਿੰਨੇ ਕਿਲੋ ਦਾ ਹੋਊ?
ਹੋਊਗਾ ਵੀ ਸੱਤ ਅੱਠ ਕਿੱਲੋ ਦਾ।
ਸੱਤ ਅੱਠ ਖਾਸਾ ਭਾਰਾ ਹੈਗਾ। ਆ ਫੜ ਬਾਈ। ਉਹ
ਸਾਰੇ ਚਾੜਨੇ ਆ ਬਾਈ ਆਪਾਂ ਉੱਤੇ।
ਸਾਰੇ ਚੜ੍ਹਨੇ?
ਹਾਂ।
ਇੰਨਾ ਸ਼ੁਕਰ ਆ ਇਹ ਚਾੜਨੇ ਇੱਥੇ ਹੈਗਾ, ਜੇ ਤਾਂ ਚਾੜਨੇ ਹੁੰਦੇ ਫਿਰ ਕਿਵੇਂ ਚਾੜਦੇ ਹੋ?
ਇੱਥੇ ਡੌਲਿਆਂ ਦਾ ਜ਼ੋਰ ਪਰਖਿਆ ਜਾਣਾ।
ਉਹ ਲੈਡਰ ਲੱਗੀ ਹੁੰਦੀ ਆ ਫਿਰ ਤਾਂ ਧਰ ਕੇ ਮੋਢੇ ਤੇ ਲੈਡਰ ਤੇ ਉੱਪਰਲੇ ਫਲੋਰ ਤੇ ਫਿਰ।
ਤਾਂਹੀਓ ਕਹਿੰਦੇ ਕਹਿੰਦੇ ਪੱਟਾਂ ਪੱਟ ਦੁਖਣਾ, ਪੱਟਾਂ ਨੂੰ ਤੇਲ ਲਾਉਣਾ ਪਊ। ਮੈਨੂੰ ਲੱਗਦਾ ਜਦੋਂ ਪੌੜੀ ਚੜ੍ਹਨਾ ਹੁੰਦਾ ਇਹ ਲੈ ਕੇ ਫਿਰ ਇਹ ਮੋਢੇ ਤੇ ਐਂ ਚੜ੍ਹਦੇ ਹੋ? ਹੈਂ?
ਹਾਂ, ਮੋਢੇ ਤੇ ਰੱਖ ਲਈਦਾ।
ਐ ਮੋਢੇ ਤੇ ਧਰ ਕੇ ਫਿਰ ਬਸ ਤਾਂ ਪੌੜੀ ਚੜ੍ਹਦੇ।
ਪੌੜੀ ਚੜ੍ਹ
ਤਾਂ ਹਾਂ, ਪੌੜੀ ਚੜੀ ਆ। ਇੱਕ ਹੱਥ ਨਾਲ ਪੌੜੀ ਫੜਨੀ, ਇੱਕ ਹੱਥ ਨਾਲ ਇਹਨੂੰ ਵੀ ਹੈਂਡਲ ਕਰਨਾ।
ਸੌਖੀਆਂ ਨਹੀਂ ਕਮਾਈਆਂ।
ਨਾਲੇ ਡਿੱਗਣ ਤੋਂ ਬਚਾਉਣਾ।
ਭਾਜੀ, ਇੱਥੇ ਨਹੀਂ ਟਿੰਬਰ ਮਾਰਨ ਨਾਲੇ।
ਐਵੇਂ ਦੇ
ਨਾਲੇ ਡਿੱਗਣ ਤੋਂ ਬਚਾਉਣਾ ਸਰੀਰ, ਨਾਲੇ ਇਹਨੂੰ ਹੈਂਡਲ ਕਰਨਾ ਬਲੌਕ ਨੂੰ।
ਬਲੌਕ ਹੀ ਚੱਕ ਦੇਣਾ ਤਾਂ।
ਨਿਬੜ ਤੇ ਬੜ ਕੇ ਜਾਵਾਂਗੇ। ਇਹ ਤਾਂ ਐ ਲੱਗਾ ਭੱਠੇ ਤੇ ਲੇਬਰ ਕਰਕੇ ਆਏ ਹੁੰਦੇ ਆ।
ਲਾ ਵੀ ਚਾਹੀਦਾ।
ਇੰਡੀਆ ਭੱਠੇ ਤੇ ਲੇਬਰ ਕਰਕੇ ਆਏ ਹੁੰਦੇ।
ਕੱਟ ਕੇ ਦਊਂਗਾ ਨਾ ਤੁਸੀਂ ਮੈਨੂੰ ਪਹਿਲਾਂ।
ਸਲੋ ਚੱਲਦਾ ਬਾਈ।
ਕੱਪੜਿਆਂ ਚੋਂ
ਐ ਨਹੀਂ ਜਾਂਦੀਆਂ ਸਾਰੀਆਂ ਇਹ ਉੱਤੇ।
ਮਾਰ ਕੇ ਪੈਨਸਲ ਕਰ ਲਈ।
ਆ ਲੈ ਬਾਈ ਫੜ।
ਫੜ ਫੜ।
ਹੋ ਹੋ ਹੋ, ਥੱਕ ਗਏ ਯਾਰ।
ਜਾਣ ਤਾਂ ਦੇਣੀ ਪਊ।
ਇਹ ਮਸਾਲਾ ਵਗ ਗਿਆ ਜੀ ਪਲਾਸਟਿਕ ਦੀਆਂ ਬਾਲਟੀਆਂ 'ਚ।
ਪੈਨਸਲ ਦੇ ਉਧਰ, ਇਹ ਤਾਂ ਦੋਵੇਂ ਵਢਾ ਹੁਣ ਪੈਨਸਲ ਦੇ। ਆ ਲੈ,
ਆ ਲੈ ਗੁਰਵਿੰਦਰ, ਪੰਜ ਪੰਜ ਦਸ ਮਿੰਟ ਛੋਟੇ ਵੱਡੀ ਪਰਲੀ ਲੈ।
ਇਹ ਦੇਖੋ ਧੂੜਾਂ ਉੱਡਦੀਆਂ, ਇੱਟਾਂ ਵੱਢਣੀਆਂ ਸੌਖੀਆਂ ਇੱਥੇ। ਪੂਰਾ ਨਿਸ਼ਾਨੀਆਂ ਲਾ ਲਾ ਪੂਰਾ ਵੱਢੀ ਜਾਂਦੀ ਆ ਇੱਟਾਂ। ਆਹ ਦੇਖੋ ਐਂ ਡਿਜ਼ਾਈਨ ਪੈਂਦੇ ਉਹਨਾਂ 'ਚ, ਫੇਰ ਆ ਝੋਪੜੀਆਂ ਜੀਆਂ ਬਣਦੀਆਂ। ਝੋਪੜੀਆਂ ਜੀਆਂ ਬਣਾਉਣੀਆਂ ਸੌਖੀਆਂ ਨਹੀਂ ਹੈਗੀਆਂ। ਹੂੰ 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 ਹੈ ਆ ਜਿਹੜੀ ਉੱਪਰ ਝੋਪੜੀ ਜਿਹੀ ਬਣਾ ਰਹੇ ਹੋ, ਟੇਢੀਆਂ ਟੇਢੀਆਂ ਇੱਟਾਂ ਵੱਢੀਆਂ ਜਾਂਦੀਆਂ। ਆ ਭੂਰਾ ਬਾਈ ਬਹੁਤ ਕੰਮ ਕਰਦਾ ਯਾਰ, ਸਾਰਿਆਂ ਤੋਂ ਵੱਧ ਕੰਮ ਕਰਦਾ ਇਹ, ਹੈ ਕਿ ਨਹੀਂ? ਕਿਉਂ ਕਾਲੇ ਬਾਈ?
ਸਹੀ ਗੱਲ ਭਾਈ। ਆ ਜਾਓ ਤੁਸੀਂ ਇੱਥੇ ਆ ਜਾਓ।
ਬਾਹਰ ਕਾਰਨਰ ਭਾਈ ਦਾਰੂ ਕੋਈ ਚੱਕਰ ਨਹੀਂ ਹੈਗਾ, ਪਹਿਲਾਂ ਉੱਪਰ ਉੱਪਰ ਦੇਖ
ਆ ਵੀ ਨਹੀਂ ਤਾਂ ਕਿੱਥੋਂ ਵੱਢੀ ਜਾਂਦੇ, ਇਹ ਸਮਝ ਨਹੀਂ ਆਉਂਦੀ ਯਾਰ।
ਬਾਈ ਉੱਚੇ ਵੱਢੀ ਜਾਂਦੇ।
ਉੱਚੇ ਯਾਰ, ਫਿਰ ਬੈਟਰ ਨਹੀਂ ਲੰਘਣਾ, ਕਿੱਥੋਂ ਤੱਕ ਚੱਲ ਜੂਗਾ ਭਾਜੀ?
ਨੀਵਾਂ ਵੱਢ ਦੇ ਤਾਂ ਨਿਸ਼ਾਨ ਹੀ ਗਲਤ ਲਾ ਗਏ। ਨਹੀਂ, ਜਿੱਥੇ ਮਾਰਕ ਲਾ ਕੇ ਤੇ ਮੈਂ ਉੱਥੇ ਵੱਢੂੰਗਾ ਰੱਖ ਕੇ।
ਜਿੱਥੇ ਤੈਨੂੰ ਮਾਰਕ ਲਾਵੇ ਤਾਂ ਉੱਥੋਂ ਵੱਢ ਲੈ। ਆ ਲੈ, ਇਹ ਸਿੱਧਾ ਨਹੀਂ ਨਾ ਚਲਾਉਂਦਾ ਫਿਰ।
ਜੋਬਨ ਤੇਰਾ ਫੇਰ ਰੋਂਗ ਹੋ ਗਿਆ ਯਾਰ।
ਕੀ ਰੋਂਗ ਹੋ ਗਿਆ?
ਅੱਗੇ ਤੇਰਾ ਫਿਰ ਬਰੀਕ ਹੋ ਗਿਆ।
ਉਹ ਜੋ ਉਹ ਵੱਡਾ ਦੇ, ਵੱਡਾ ਲਾ, ਵੱਡਾ ਦੇ। ਆ ਸਾਈਡ ਤੇ ਕਰ।
ਪਤਾ ਨਹੀਂ ਕਿੱਦਾਂ ਵੱਢੀ ਜਾਂਦਾ, ਮੈਨੂੰ ਸਮਝ ਨਹੀਂ ਆਉਂਦੀ। ਤਿੰਨ ਬਲਾਕ ਵੱਢ ਤੇ ਅੱਗੇ ਦੇ ਨੇ।
ਅੱਗੇ ਤੋੜ ਤੋੜ ਤੋੜ।
ਗਲਤ ਵੜਤਾ ਵੀ।
ਗਲਤ ਵੱਢਦਾ।
ਨਜ਼ਰ ਲੱਗ ਗਈ, ਮੈਂ ਕਿਹਾ ਬਾਈ ਭੂਰਾ ਵਾਲਾ ਕੰਮ ਕਰਦਾ।
ਅਤਾਰ ਗੋਬਿੰਦ, ਇਹ ਤਾਂ ਨੀਵਾਂ ਹੀ ਰੱਖੀ, ਜਿੰਨਾ ਮਾਰਕ ਲਾਉਣਾ ਇਹ ਤਾਂ ਨੀਵਾਂ ਜਾਵੇ ਤੇਰਾ। ਦਸ ਮਿਲ ਨੀਵਾਂ ਹੋਵੇ, ਦਸ ਮਿਲ ਪੂਰਾ ਨੀਵਾਂ ਕਰ ਦੇ ਆ ਮਾਰਕ ਤੋਂ।
ਜਿੱਥੇ ਮਾਰਕ ਲੱਗਾ ਉੱਥੇ ਤੱਕ ਇੱਥੇ ਸੀਮੈਂਟ ਪਾ ਲਾ ਵਿੱਚ ਥੋੜਾ ਸੁੱਕਾ। ਪਾ ਲੈ ਦੋ ਪਾਣੀ ਪਾਣੀ ਪਾ ਲਾ ਓਏ, ਸੀਮੈਂਟ ਪਾ ਲਾ ਵਿੱਚ। ਜੇ ਨਹੀਂ ਲੱਗਦਾ ਆਵਾਂ ਆ ਸਾ ਪਾ ਲਾ ਪਾ।
ਐ ਲੱਗਦੀ ਹੈ ਜੀ ਚਣਾਈ, ਲੈਵਲ ਕਰਕੇ ਇੱਕ ਨੰਬਰ 'ਚ ਕਰਦੇ ਆ ਕੰਮ ਜਮਾ। ਕਿਉਂ ਵੀਰੇ?
ਹਾਂਜੀ।
ਇੱਕ ਨੰਬਰ 'ਚ ਜਮਾ।
ਐਦਾਂ ਲੱਗਦਾ।
ਇਹ ਸੀਮੈਂਟ ਲਾ ਕੇ ਐ ਲੱਗਦੀ ਹੈ ਚਣਾਈ। ਮੈਂ ਠੇਕਾ ਬਿਲਡਰ ਨੂੰ ਹੀ ਦੇਣਾ ਯਾਰ ਮੇਰੇ ਘਰ ਦਾ ਹੁਣ। ਮੇਰੇ ਵਾਲਾ ਮਿਸਤਰੀ ਕੰਮ ਨਹੀਂ ਕਰਦਾ, ਇਹ ਬੜੇ ਤੇਜ਼ ਹੈ। ਵਿੱਚ ਹੀ ਮੈਂ ਲੱਗੂਗਾ, ਘਰ ਛੇਤੀ ਬਣ ਜੂਗਾ ਸਾਡਾ। ਬਿਲਡਰ ਕਹਿੰਦੇ ਮਹਿੰਗਾ ਪਊਗਾ ਇਹ।
ਬਿਲਡਰ ਮਹਿੰਗਾ ਪਊਗਾ ਭਰਾ ਦਾ।
ਹਾਂ, ਇਹ ਇੱਟਾਂ ਜੀ ਯੂਕੇ ਦੀ ਚਣਾਈ ਐ ਹੁੰਦੀ ਐ।
ਕਰ ਲੋ ਭਾਜੀ, ਕਰ ਲੋ ਕੁਛ, ਸਵੇਰ ਦਾ ਕੁਛ ਨਹੀਂ ਕੀਤਾ। ਆ ਕੇ ਇਹਨਾਂ ਨੇ ਬੋਲਣਾ ਬਹੁਤ ਏ, ਆਉਣ ਵਾਲਾ ਬਸ।
ਹਾਂ, ਛਿੱਤਰ ਫੇਰਨਾ ਹੈ।
ਛਿੱਤਰ ਮੈਂ ਕਹਿੰਦਾ ਮੈਂ ਤਸੱਲੀ ਕਰਾ ਦੇਣੀ ਹੈ। ਉਹ- ਉਹਨੇ ਸ਼ਾਮ ਨੂੰ ਜਾਣ ਵੀ ਨਹੀਂ ਦੇਣਾ। ਜਿੰਨੀਆਂ ਮਰਜ਼ੀ ਜੋ ਮਰਜ਼ੀ ਕਰੀ ਜਾ, ਉਹਨੇ ਆਪਣਾ ਟਾਰਗੇਟ ਵੇਖਣਾ ਸ਼ਾਮੀ।
ਅੱਛਾ, ਤੁਹਾਡਾ ਜਿਹੜਾ ਕੰਮ ਹੁੰਦਾ ਹੈ, ਤੁਹਾਨੂੰ ਟਾਰਗੇਟ ਦਿੱਤਾ ਜਾਂਦਾ ਵੀ ਇੰਨਾ ਕੰਮ ਕਰਨਾ ਹੀ ਕਰਨਾ।
ਸਹੀ ਗੱਲ ਹੈ ਭਾਈ।
ਹੈ?
ਹਾਂਜੀ ਹਾਂਜੀ ਭਾਈ।
ਵੀ ਇੱਕ ਦਿਨ ਦਾ ਟਾਰਗੇਟ ਦਿੱਤਾ ਵੀ ਇੱਕ ਦਿਨ ਚਾਹ ਨਿਬੇੜਨੀ ਨਿਬੇੜਨਾ।
ਹਾਂਜੀ।
ਉਹਨਾਂ ਕਰਨਾ ਪੈਣਾ।
ਹਾਂ, ਇੱਕ ਦਿਨ ਦਾ ਨਹੀਂ ਦਿੰਦੇ ਜੀ।
ਹਾਂ।
ਸ਼ਾਮੀ ਚਾਰ ਪੰਜ ਵਜੇ ਤੋਂ ਬਾਅਦ ਹੀ ਦਿੰਦੇ ਨੇ।
ਅੱਛਾ।
ਚਾਰ ਵਜੇ ਤੋਂ ਬਾਅਦ ਟਾਰਗੇਟ ਦੇ ਦੇਣਗੇ ਵੀ ਅੱਜ ਤੁਸੀਂ ਕਰਨਾ ਕਰਨਾ।
ਹਾਂ। ਜੇ ਨਾ ਕੀਤਾ ਤਾਂ ਫਿਰ ਨੌ ਵਜੇ ਛੱਡਣਾ ਪੈਣਾ ਭਾਵੇਂ, ਪਰ ਕਰਕੇ ਜਾਣਾ ਪੈਣਾ।
ਨਾ ਕਰਕੇ। ਕਈ ਵਾਰ ਭਾਈ ਐਵੇਂ ਜਿਹੇ ਕੰਮ ਤੇ ਫਸ ਜਾਂਦੇ ਜਿਹੜੇ ਛੱਡ ਨਹੀਂ ਸਕਦੇ।
ਹਾਂ।
ਜਿਵੇਂ ਆਪਾਂ ਰੋ- ਟਾਈਲਾਂ ਚੱਕਦੇ ਆਂ ਜੀ।
ਹਾਂ।
ਹੁਣ ਸ਼ਾਮੀ ਜਿੰਨਾ ਮਰਜ਼ੀ ਟਾਈਮ ਹੋ ਜਾਏ, ਛੱਡ ਨਹੀਂ ਸਕਦੇ, ਕਿਉਂਕਿ ਅ, ਬਾਰਿਸ਼ ਆ ਗਈ ਜਾਂ ਕੁਝ, ਵੈਦਰ ਦਾ ਪਤਾ ਨਹੀਂ ਲੱਗਦਾ ਇੱਥੇ।
ਹਾਂ।
ਤੇ ਬਾਰਿਸ਼ ਆ ਗਈ ਤੇ ਉਹ ਪਾਣੀ ਨੀਚੇ ਚੱਲ ਜਾਣਾ ਤੇ ਹਾਂ, ਅੰਦਰ ਸਾਰਾ ਸੀਲਿੰਗ ਖਰਾਬ ਹੋ ਜਾਣੀ, ਕੰਮ ਵੱਜ ਜਾਏਗਾ।
ਨਿਬੇੜ ਕੇ ਜਾਣਾ ਪਊਗਾ। ਠੀਕ ਹੈ।
ਇਹ ਕਰਕੇ ਹੀ ਜਾਣਾ, ਜਿੱਦਾਂ ਮਰਜ਼ੀ ਕਵਰ ਕਰੀਏ, ਜੋ ਮਰਜ਼ੀ ਕਰੀਏ।
ਠੀਕ ਹੈ। ਠੀਕ ਹੈ।
ਨਾਲੇ ਆਪਾਂ ਉਧਰ ਆ ਬਲੌਕ ਜਿਹੜਾ ਫੈਕਟਰ ਵਾਲਾ ਜਿਹੜਾ ਅੰਦਰ ਨੂੰ ਆ ਬਾਹਰੋਂ।
ਉਹ ਮੈਂ ਸਾਰਾ ਕਰ ਦੇਣਾ, ਵੇਟ ਕਰ ਲੈ ਯਾਰ, ਜਾਂ ਤੂੰ ਲਾ ਲਾ ਜਾਂ ਮੈਨੂੰ ਲਾ ਲੈਣ ਦੇ।
ਸਾਰੇ ਮਿਸਤਰੀ ਨੇ ਤੇ
ਤਗੜੇ ਤੋਂ ਤਗੜਾ।
ਆ ਨਾ ਸਾਡੇ ਨੇੜੇ, ਮਤਲਬ ਜਿੱਥੇ ਕੰਮ ਚੱਲ ਰਿਹਾ, ਇੱਥੇ ਗੁਆਂਢੀਆਂ ਦਾ ਘਰ ਹੈਗਾ ਤੇ ਇੱਥੇ ਕੋਈ ਬੰਦਾ ਬਾਹਰ ਨਿਕਲ ਕੇ ਵੀ ਨਹੀਂ ਦੇਖਦਾ ਵੀ ਕੰਮ ਚੱਲੀ ਜਾਂਦਾ ਜਾਂ ਕੀ ਹੈਗਾ। ਆਪਣੇ ਵਾਲੇ ਪੰਜ ਸੱਤ ਘਰਾਂ ਦੇ ਬੰਦੇ ਵੈਸੇ ਹੀ ਆਏ ਰਹਿੰਦੇ ਆ ਤੇ ਪੰਜ ਸੱਤ ਘਰਾਂ ਦੇ ਬੰਦੇ ਨੇੜੇ ਤੇੜੇ ਸਲਾਹਾਂ ਦੇਣ ਨੂੰ, ਰਾਇਆਂ ਦੇਣ ਨੂੰ ਹੀ ਲੱਗ- ਲੱਗੇ ਰਹਿੰਦੇ ਆ ਵੀ ਐਂ ਕਰ ਲੋ, ਐਂ ਕਰ ਲੋ। ਬਾਈ, ਇੱਥੇ ਗੁਆਂਢੀ ਗੁੰਡੀ ਤਾਂ ਨਹੀਂ ਆਉਂਦੇ ਤੁਹਾਡੇ ਕੋਲੇ?
ਗੁਆਂਢੀ ਨਹੀਂ।
ਜਮੀ ਨਹੀਂ ਆਉਂਦੇ। ਕਹਿੰਦੇ ਗੁਆਂਢੀ ਸਾਨੂੰ ਆ ਕੇ ਪੁੱਛਦੇ ਵੀ ਨਹੀਂ ਵੀ ਕੀ ਚੱਲੀ ਜਾਂਦਾ। ਤੇ ਇੱਥੇ ਤੁਸੀਂ ਆਪਣੇ ਦੇਖ ਲਓ, ਆਪਣੇ ਤਾਂ ਅੱਧਾ ਪਿੰਡ ਤਾਂ ਊਂ ਇਕੱਠਾ ਹੋਇਆ ਹੁੰਦਾ ਜਦੋਂ ਕਿਤੇ ਕ- ਕੰਮ ਚੱਲੀ ਜਾਂਦਾ ਹੁੰਦਾ ਮਾੜਾ ਮੋਟਾ।
ਗੋਰਾ ਕੰਮ ਤੇ ਹੁੰਦਾ। ਹੂੰ ਦੇ ਨਾ ਕਹਿੰਦੇ ਘਰ ਦੀ ਛੱਤ ਪੈਂਦੀ ਆ, ਉਹਦੇ ਵੀ ਇਹ ਗੋਰੇ ਕੰਮ ਤੇ ਹੀ ਹੁੰਦੇ ਆ, ਆਉਂਦੇ ਹੁੰਦੇ ਨਹੀਂ। ਆਪਣੇ ਵਾਂਗੂ ਨਹੀਂ, ਆਪਣੇ ਇੰਨੇ ਲੋਕਾਂ ਕੋਲੇ ਟਾਈਮ ਹੈ ਜਾਂ ਇੰਨੇ ਵਿਹਲੇ, ਅੱਧਾ ਪਿੰਡ ਇਕੱਠਾ ਕਰ ਲੈਂਦੇ ਆ। ਤੇ ਨਾ ਵੀ ਅੱਜ ਲੈਂਟਰ ਪੈ ਰਹੇ ਆਪਣੇ, ਤੇ ਜਿਵੇਂ ਸੱਬੇ ਦੇ ਲੈਂਟਰ ਤੇ ਅੱਧਾ ਪੰਜਾਬ ਇਕੱਠਾ ਹੋ ਗਿਆ ਸੀਗਾ। ਤੇ ਇੱਥੇ ਗੋਰਿਆਂ ਕੋਲੇ ਟਾਈਮ ਟੂਮ ਇੱਥੇ ਹੈ ਨਹੀਂਗਾ, ਤਾਂ ਇਹ ਤਾਂ ਠੇਕੇਦਾਰਾਂ ਨੂੰ ਠੇਕਾ ਦਿੱਤਾ ਹੁੰਦਾ ਇਹਨਾਂ ਨੇ ਵੀ ਠੇਕਾ ਦੇ ਕੇ ਜਦੋਂ ਕੰਮ ਮੁਕੰਮਲ ਹੋ ਗਿਆ ਸਾਨੂੰ ਸੱਦ ਲਿਓ, ਅਸੀਂ ਆ ਜਾਂਗੇ। ਆਪਣੇ ਤਾਂ ਜੀ ਚੌਲ ਬਣਾ, ਕੜਾਹ ਬਣਾ, ਅੱਧੇ ਪਿੰਡ 'ਚ ਕੜਾਹ ਫੇਰ ਦਿੰਦੇ ਆਪਾਂ, ਦਾਲਾਂ ਸਬਜ਼ੀਆਂ, ਪਤਾ ਨਹੀਂ ਕੀ ਕੁਛ, ਪਾਰਟੀਆਂ ਚੱਲਦੀਆਂ। ਇੱਥੇ ਬਾਈ ਕਹਿੰਦੇ ਕੋਈ ਨਹੀਂ, ਕੋਈ ਨਹੀਂ, ਗੁਆਂਢੀ ਨੇ ਕੀ ਆਉਣਾ, ਘਰ ਦਾ ਮਾਲਕ ਵੀ ਨਹੀਂ ਆਉਂਦਾ, ਉਹਨੂੰ ਵੀ ਨਹੀਂ ਪਤਾ ਵੀ ਸਾਡਾ ਕੰਮ ਚੱਲੀ ਜਾਂਦਾ, ਕਿੱਥੇ ਚੱਲ ਪਿਆ, ਕਿੰਨਾ ਕੁ ਹੋ ਗਿਆ। ਮਾੜਾ ਮੋਟਾ ਕੀ ਕਹਿਣਾ, ਗੇੜਾ ਮਾਰ ਜੇ, ਨਹੀਂ ਕੋਈ ਫਿਕਰ ਨਹੀਂ, ਆਪੇ ਹੁੰਦਾ ਰਹਿੰਦਾ ਹੈਗਾ।
ਹਾਂ।
ਲੈ ਅਵਤਾਰ ਬਲੌਗ।
ਫੇਰ ਕਹਿੰਦਾ ਮੈਨੂੰ ਮਾੜਾ ਬੋਲਣਾ। ਆਹੋ, ਤੂੰ ਤੇ ਇਹ ਬਲੋਕਾਂ ਦੇ ਢੇਰਾਂ ਲਾ ਤੀਆਂ। ਕਿੰਨੇ?
ਆਹੋ।
ਇਹ ਇਹ ਨਵਾਂ ਨਵਾਂ ਲੱਗਿਆ ਕਰੰਟੀ ਤੇ ਮੁੰਡਾ?
ਹਾਂ।
ਹੈ ਸਿੱਖ ਰਿਹਾ ਕੰਮ ਹੈ?
ਸਿਖਾ ਰਹੇ ਭਾਈ, ਤਾਂ ਹੀ ਤਾਂ ਧਿਆਨ ਰੱਖਣਾ।
ਸਿਖਾ ਰਹੇ ਹਨ।
ਹਾਂਜੀ
ਤੇ ਲਾ ਲਾ ਕੇ ਉੱਤੇ ਆ ਕੇ ਫਿਰ। ਅੱਛਾ, ਬੜੇ ਸੋਹਣੇ ਲਾ ਦੇਣੇ ਕਿਤੇ।
ਮੈਂ ਐ ਨਾਲੇ ਦੇਖੀ ਜਾਂਦਾ ਇੱਥੇ ਵੀ ਜਿਹੜੇ ਚੱਲ ਮੇਰਾ ਪੁੱਤ ਜੇ ਟਿਚਰਾਂ ਟੁਚਰਾਂ ਕਰਦੇ ਸੀ ਇੱਕ ਦੂਜੇ ਨੂੰ, ਉਹ ਸੱਚੀ ਹੀ ਹੈ।
ਬਿਲਕੁਲ ਸਹੀ ਨੇ।
ਹੈ।
ਸਹੀ ਗੱਲ ਹੈ।
ਟਿਚਰਾਂ ਬਿਨਾਂ ਇੱਥੇ ਟਾਈਮ ਨਹੀਂ ਲੰਘਦਾ, ਇੱਕ ਦੂਜੇ ਨੂੰ ਟਿਚਰਾਂ ਕਰੇ ਬਿਨਾਂ।
ਸਹੀ ਗੱਲ ਹੈ ਭਾਈ।
ਚੱਲ ਚੁੱਪ ਕਰ ਜਾ, ਜਾਂ ਲਾ ਲਾ ਆ ਕੇ ਇੱਕ ਮਿੰਟ।
ਕੰਮ ਕੋਈ ਹੋਰ ਕਰਦਾ ਹੁੰਦਾ, ਫੀਲ ਦੂਜੇ ਥੱਲੇ ਬੰਦੇ ਖੜੇ ਨੂੰ ਹੁੰਦਾ ਹੁੰਦਾ ਜੀ, ਇਹ ਕਰਦੇ ਉਹ ਕਰਦੇ, ਉਹ ਸਲਾਮਾਂ ਵਾਸਤੇ ਰੱਖਿਆ ਜੀ ਥੱਲੇ।
ਅੱਛਾ, ਉਹ ਸਲਾਮ ਵਾਲੇ ਨੇ ਸਾਰੇ। ਸ਼ੁਕਰੀਆ ਵੀਰ ਮੇਰਿਆ। ਹਾਂਜੀ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਪ੍ਰਮਾਤਮਾ ਤੁਹਾਨੂੰ। ਚੰਗਾ ਬਈ ਕਾਲੇ ਵੀਰ।
ਧੰਨਵਾਦ ਬਹੁਤ ਭਾਈ।
ਹਾਂਜੀ, ਪੱਕਾ ਨਾਮ, ਪੱਕਾ ਨਾਮ ਅ, ਕ- ਅਵਤਾਰ ਸਿੰਘ।
ਮੇਰਾ ਬਾਈ ਅਵਤਾਰ ਸਿੰਘ ਨਾਮ।
ਮੈਂ ਪੱਕਾ ਨਾਮ ਦਾ ਹੁਣ ਤੱਕ ਪੁੱਛੀ ਨਹੀਂ, ਕਾਲਾ ਕਾਲਾ ਹੀ ਕਰੀ ਨਾ ਪਿੱਛੇ ਲੱਗ ਕੇ। ਚੰਗਾ ਬਈ ਬਰਾਊਨ ਮੁੰਡਿਆ, ਇਹ ਬਰਾਊਨ ਮੁੰਡੇ ਯੂਪੀ ਦੇ ਹੈ। ਸ਼ੁਕਰੀਆ, ਚੰਗਾ ਲੱਗਿਆ, you know ਰੋਮਾਨੀਅਨ। ਮੁਹੱਬਤਾਂ ਪੈ ਗਈਆਂ ਬਈ ਸਾਰਿਆਂ ਨਾਲ ਮਿਲ ਕੇ ਹੈ। ਚੰਗਾ ਵੀਰੇ।
ਠੀਕ ਹੈ ਭਾਈ।
ਹਾਂਜੀ, ਇਹ ਉਨਾ ਹੀ ਔਖਾ ਲੱਗ ਰਿਹਾ ਮੈਨੂੰ ਜਾਣਾ ਫਿਲਮ ਜੀ ਚ ਨਹੀਂ ਔਖਾ ਲੱਗਦਾ ਹੁੰਦਾ।
ਕਿੱਦਾਂ?
ਉਹ ਚੱਲ ਮੇਰਾ ਪੁੱਤ ਜੀ ਨਹੀਂ ਛੱਡ ਕੇ ਜਾਂਦੇ ਹੁੰਦੇ ਵੀ ਯੂਕੇ ਛੱਡ ਕੇ ਜਾਣਾ ਪੈਣਾ ਹੁਣ। ਫਿਰ ਮਿਲਾਂਗੇ ਕਦੇ ਹੈ। ਸ਼ੁਕਰੀਆ, ਜਿਉਂਦੇ ਵਸਦੇ ਰਹੋ। ਠੀਕ ਹੈ।
ਲੱਗਾ ਬਾਈ ਤੁਹਾਡੇ ਨਾਲ ਸਪੈਂਡ ਕਰਕੇ ਬ- ਬੜਾ ਵਧੀਆ ਲੱਗਾ ਜੀ।
ਹਾਂਜੀ। ਧੰਨਵਾਦ ਜੀ ਬਾਈ ਜੀ, ਮਿਹਰਬਾਨੀ ਤੁਹਾਡੀ ਹੈ ਜੀ। ਚਲਿਏ ਮੁੰਡਿਓ? ਚਲੋ ਬਾਈ, ਚਲੋ। ਲਓ ਜੀ, ਹੁਣ ਅਸੀਂ ਚੱਲੇ ਆਂ। ਬਾਈ ਜੀ ਹੁਣਾਂ ਨੇ ਸਾਨੂੰ ਕਰਤੀ ਛੁੱਟੀ ਤੇ
ਦਿਹਾੜੀ ਲੈਣੀ ਆ ਸਾਰੀ, ਫਿਰ ਸਾਰਾ ਦਿਨ ਲਾ ਲੈਂਦੇ ਆ।
ਜੇ ਦਿਹਾੜੀ ਲੈਣੀ ਹੈ
ਤਾਂ ਲਾ ਲੈਂਦੇ ਆ ਦਿਨ ਫਿਰ।
ਨਹੀਂ ਦਿਹਾੜੀ ਮਿਲਣੀ ਨਹੀਂ।
ਨਹੀਂ, ਨਹੀਂ ਮਿਲਦੀ।
ਇਹ ਤਾਂ ਤਜਰਬੇ ਨੂੰ ਹੀ ਆਏ ਸੀਗੇ ਹੈਂ।
ਸਹੀ ਗੱਲ।
ਸਹੀ ਗੱਲ ਹੈ ਨਾ ਹਰਮਨ? ਆ ਫੜੀ ਮਾੜਾ ਜਿਹਾ, ਮੈਂ ਤਾਂ ਆ ਫੜੀ ਫੜੀ ਫੜ ਮੈਂ।
ਇਹਨਾਂ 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 ਪਿੱਛੇ ਭੱਜੇ ਫਿਰਦੇ ਆ। ਜਿਹੜੀ ਆਹ ਰਾਣੀ ਵਾਲਾ ਹੱਥ ਚ ਆਉਂਦਾ ਨਾ, ਆਹ ਜਦੋਂ ਆਥਣ ਨੂੰ ਮਿਲਦੇ ਆ, ਇਹ ਇਹ ਤਿੰਨ ਹੀ ਮਿਲਦੇ ਆ। ਸਾਰਾ ਦਿਨ ਲੱਕ ਤੋੜ ਕੇ ਇਹ ਇੰਨੀ ਮਿਲਦੇ ਆ ਬਸ। ਕਿੰਨੇ ਹੁੰਦੇ ਆ? ਸੱਠ ਇੰਨੀ ਹੁੰਦੇ, ਸੱਤਰ ਮਿਲਦੇ ਆ?
ਹੂੰ, ਸੱਤਰ ਵੀ ਮਿਲ ਜਾਂਦੇ, ਸੱਠ ਵੀ।
ਸੱਠ ਵੀ ਮਿਲ ਜਾਂਦੇ ਨੇ।
ਹਾਂ, ਹੋ ਗਏ ਪੂਰੇ।
ਇਹ ਆ ਲਓ ਜੀ, ਆ ਚਾਰ ਨੋਟ ਫੜਾ ਆਂਦੇ ਆਥਣ ਨੂੰ ਬਸ। ਆ ਕੰਮ ਕਰਾ ਕੇ ਕਹਿੰਦੇ ਆ ਇਹਨਾਂ ਦਾ ਚਾਅ, ਇਹਦਾ ਚਾਅ ਕਿੰਨਾ ਕੁ ਹੁੰਦਾ ਇਹਨਾਂ ਦਾ?
ਬਾਹਲਾ ਚਾਅ।
ਹੈਂ?
ਬਾਹਲਾ ਚਾਅ।
ਇਹ ਬਾਹਲਾ ਚਾਅ ਹੈ ਇਹਨਾਂ ਦਾ।
ਲਾਉਂਦੇ ਸਾਰੀ।
ਇਹ ਸਾਰੀ ਜਿੰਨਾ ਲੱਕ ਦੁਖਦਾ ਨਾ ਬੰਦੇ ਦਾ, ਉਹ ਲਾਹ ਦਿੰਦੇ ਆ। ਐ ਰਿਲੈਕਸ ਕਰਕੇ ਗਰਮ ਪਾਣੀ ਨਾਲ ਨਹਾ ਕੇ ਸੌਣ ਵਾਲਾ ਕੰਮ ਹੈ ਜਦੋਂ ਹੱਥ 'ਚ ਮਿਲ ਜਾਣਾ। ਸਹੀ ਹੈ।
ਜਮਾ ਸਹੀ ਗੱਲ।
ਇਹਨਾਂ ਚੋਂ ਜਿਹੜਾ ਆਹ ਨੋਟ ਜਨਾ, ਇਹਦੀ ਤਾਂ ਮੂਵ ਲੈਣੀ ਆ ਜੇ ਮੂਵ।
ਕਮਾਉਣੇ ਬਹੁਤ ਔਖੇ ਆ ਇਹ, ਹੱਥ 'ਚ ਫੜਨੇ ਸੌਖੇ ਆ।
ਸ਼ੁਕਰੀਆ। ਚੱਲ ਹਰੇਕ ਦੇ ਕਰਮ ਹੁੰਦੇ ਆ, ਜਿੱਥੇ ਜਿੱਥੇ ਜਿਹਦੇ ਅੱਗੇ ਰੋ- ਦਾਣਾ ਪਾਣੀ ਲਿਖਿਆ ਬੰਦਾ ਚੱਲੀ ਜਾਂਦਾ।
ਪੌਂਡਾਂ ਨਾਲ ਮੋਹ ਇਹੋ ਜਿਹਾ ਬਾਈ, ਨਾ ਇਹ ਥੱਕਣ ਦਿੰਦੇ ਆ ਨਾ ਅੱਕਣ ਦਿੰਦੇ ਆ।
ਹੈਂ?
ਪੌਂਡਾਂ ਦਾ ਮੋਹ ਇਹੋ ਜਿਹਾ, ਨਾ ਇਹ ਥੱਕਣ ਦਿੰਦੇ ਆ ਨਾ ਅੱਕਣ ਦਿੰਦੇ ਆ।
ਦਿਖਾ ਮਿੱਠੀ ਮਿੱਠੀ ਜੇਲ੍ਹ ਇਹਨੂੰ ਤਾਂ ਹੀ ਕਹਿੰਦੇ ਆ।
ਤਾਂ ਹੀ ਕਹਿੰਦੇ ਆ।
ਹੈਂ?
ਨਾ ਜਦੋਂ ਇਹ ਬੰਦੇ ਨੂੰ ਮਿਲਦੇ ਆ, ਨਾ ਬੰਦਾ ਥੱਕਦਾ ਨਾ ਫਿਰ ਅੱਕਦਾ।
ਇਹ ਤਾਂਹੀਓ ਕਹਿੰਦੇ ਆ ਇੰਗਲੈਂਡ ਮਿੱਠੀ ਜੇਲ੍ਹ।
ਹਾਂ ਬਾਈ।
ਚਲੀਏ?
ਚਲੋ।
ਚਲੋ ਚੰਗਾ ਜੀ ਬਾਈ ਜੀ, ਮਿਹਰਬਾਨੀ, ਸ਼ੁਕਰੀਆ। ਹਾਂਜੀ, ਓਕੇ ਓਕੇ ਵੀਰੇ, ਹਾਂਜੀ ਮਿਲਦੇ ਆ। ਸੋ ਅੱਜ ਦਾ ਜਿਹੜਾ ਵਲੌਗ ਹੈ ਆਪਾਂ ਇਹਨੂੰ ਇੱਥੇ ਕਰਦੇ ਹਾਂ ਜੀ ਸਮਾਪਤ, ਤੇ ਕਿਉਂਕਿ ਕੁਝ ਚੀਜ਼ਾਂ ਇਹਦੇ ਚ ਪੈਂਡਿੰਗ ਨੇ, ਜਿਵੇਂ ਸਟੂਡੈਂਟ ਨੂੰ ਕਿੰਨਾ ਕੰਮਕਾਰ ਹੈ, ਕੰਮ ਕਰਦੇ ਯੂਕੇ ਚ ਹਾਲਾਤ ਕੀ ਨੇ ਤੇ ਕਿੰਨੇ ਕੁ ਪੈਸੇ ਬਣਦੇ ਆ, ਕਿੰਨੀ ਕੁ ਸੇਵਿੰਗ, ਕਿੰਨੀ ਬਚਤ ਆਉਣ ਦਾ ਫਾਇਦਾ ਜਾਂ ਨਹੀਂ। ਤੁਹਾਡੇ ਮਨ 'ਚ ਵੀ ਬਹੁਤ ਸਾਰੇ ਸਵਾਲ ਹੋਣਗੇ ਅਜੇ। ਤੇ ਅੱਜ ਤਾਂ ਸਿਰਫ ਤੁਹਾਨੂੰ ਸਟਰਗਲ ਲਾਈਫ ਦਿਖਾਉਣੀ ਸੀ ਇੱਥੋਂ ਦੀ ਕਿ ਇੱਥੋਂ ਦੀ ਸਟਰਗਲ ਕਿਵੇਂ ਚੱਲਦੀ ਹੈ, ਕਿਵੇਂ ਕੰਮਕਾਰ ਮਤਲਬ ਯੂਕੇ ਦੇ ਵਿੱਚ ਚੱਲਦੇ ਆ, ਕਿਹੋ ਜਿਹੇ ਕੰਮ ਹੁੰਦੇ ਆ ਨਾ, ਦਿਨ ਜਿਹੜੀ ਡੇ ਲਾਈਫ ਆ ਉਹ ਕਿਵੇਂ ਦੀ ਹੈ। ਤੇ ਵਲੌਗ ਹਜੇ ਅਸੀਂ ਕੰਮ ਕਾਰ ਇੱਥੇ ਹੀ ਆ, ਵਲੌਗ ਆਪਣਾ ਕੰਮ ਚੱਲਦਾ ਰਹੂਗਾ ਤੇ ਤੁਹਾਨੂੰ ਫੇਰ ਕਿਸੇ ਦਿਨ ਵੀਡੀਓ ਦੇ ਵਿੱਚ ਹਾਜ਼ਰ ਹੋ ਕੇ ਦੁਬਾਰੇ ਗੱਲਾਂ ਬਾਤਾਂ ਕਰਾਂਗੇ, ਦਿਖਾਵਾਂਗੇ। ਉਡੀਕ ਕਰਿਓ ਤੁਸੀਂ ਨਵੇਂ ਵਲੌਗ ਦੀ। ਫਿਰ ਇੰਗਲੈਂਡ ਤੋਂ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।